ਇਹ ਉਹਨਾਂ ਦਿਨਾਂ ਦੀ ਗੱਲ ਆ ਜਦੋਂ ਮੈਂ ਨਵੀਂ-ਨਵੀਂ ਜਵਾਨ ਹੋਈ ਸੀ। ਮੈਂ ਬਹੁਤ ਜ਼ਿਆਦਾ ਸੋਹਣੀ ਤੇ ਪਤਲੀ ਪਤੰਗ ਸੀ। ਮੇਰੇ ਮੰਮੀ ਵਾਲੀ ਸਾਈਡ ਤੋਂ ਸਾਨੂੰ ਕਿਸੇ ਵਿਆਹ 'ਚ ਬੁਲਾਇਆ ਗਿਆ। ਮੈਂ ਲਾਲ ਰੰਗ ਦੀ ਸਾੜੀ ਪਾ ਕੇ ਗਈ ਸੀ। ਉਸ ਸਾੜੀ ਵਿੱਚ ਮੈਂ ਬਹੁਤ ਹੀ ਸੋਹਣੀ ਲੱਗ ਰਹੀ ਸੀ ਤੇ ਵਿਆਹ ਬਹੁਤ ਧੂਮ-ਧਾਮ ਨਾਲ ਕੀਤਾ ਗਿਆ ਸੀ। ਮੇਰੀ ਇੱਕ ਫਰੈਂਡ ਦੂਜੇ ਸ਼ਹਿਰ 'ਚ ਰਹਿੰਦੀ ਸੀ, ਉਹ ਮੈਨੂੰ ਫੋਨ ਕਰਕੇ ਕਹਿੰਦੀ ਕਿ ਅੱਜ ਤੁਸੀਂ ਵਿਆਹ ਵਿੱਚ ਹੋ ਤਾਂ ਮੈਨੂੰ ਦਿਖਾ ਕਿ ਤੂੰ ਕਿਸ ਤਰ੍ਹਾਂ ਲੱਗ ਰਹੀ ਆਂ, ਤਾਂ ਫਿਰ ਮੈਂ ਉਸ ਨੂੰ ਆਪਣੀ ਇੱਕ ਫੋਟੋ ਸੈਂਡ ਕੀਤੀ। ਫਿਰ ਮੇਰੀ ਫਰੈਂਡ ਮੈਨੂੰ ਕਹਿਣ ਲੱਗੀ ਕਿ ਤੂੰ ਇਹ ਕੱਪੜੇ ਚੇਂਜ ਕਰ ਲਾ। ਮੈਂ ਉਸ ਨੂੰ ਕਿਹਾ ਠੀਕ ਆ, ਪਰ ਅੱਜ ਮੈਂ ਬੜੇ ਸ਼ੌਂਕ ਨਾਲ ਪਹਿਲੀ ਵਾਰ ਇਹ ਸਾੜੀ ਪਾਈ ਆ। ਮੇਰੀ ਫਰੈਂਡ ਕਹਿਣ ਲੱਗੀ, ਉਹੀ ਤਾਂ ਗੱਲ ਆ, ਕਿਉਂਕਿ ਤੂੰ ਇਸ ਵਿੱਚ ਬਹੁਤ ਹੀ ਸੋਹਣੀ ਲੱਗ ਰਹੀ ਆ ਤੇ ਅੱਜ ਕਿਸੇ ਨਾ ਕਿਸੇ ਦੀ ਖੈਰ ਨਹੀਂ। ਮੈਂ ਆਪਣੀ ਫਰੈਂਡ ਦੀ ਗੱਲ 'ਤੇ ਹੱਸ ਪਈ। ਮੈਨੂੰ ਹਰ ਕੋਈ ਕਹਿੰਦਾ ਸੀ ਕਿ ਤੂੰ ਬਹੁਤ ਸੋਹਣੀ ਆ, ਪਰ ਮੈਂ ਇਸ ਗੱਲ ਨੂੰ ਕਦੇ ਵੀ ਆਪਣੇ ਦਿਮਾਗ ਵਿੱਚ ਨਹੀਂ ਲਿਆਂਦਾ ਸੀ ਤੇ ਮੈਂ ਸਭ ਨਾਲ ਬਹੁਤ ਵਧੀਆ ਬਿਹੇਵ ਕਰਦੀ ਸੀ। ਮੇਰੀ ਫਰੈਂਡ ਕਹਿੰਦੀ ਸੀ ਕਿ ਤੂੰ ਤਾਂ ਜ਼ਿਆਦਾ ਹੀ ਚੰਗੀ ਬਣ ਜਾਂਦੀ ਆ, ਇਸ ਤਰ੍ਹਾਂ ਹਰੇਕ ਉੱਤੇ ਯਕੀਨ ਨਹੀਂ ਕਰਨਾ ਚਾਹੀਦਾ। ਮੇਰੀ ਮਾਸੀ ਦੀ ਕੁੜੀ ਮੇਰੀ ਸਕੀ ਭੈਣ ਵਰਗੀ ਸੀ ਤੇ ਮੇਰੀ ਕੋਈ ਹੋਰ ਭੈਣ ਨਹੀਂ ਸੀ ਤੇ ਨਾ ਹੀ ਮਾਸੀ ਦੀ ਕੁੜੀ ਦੀ ਕੋਈ ਹੋਰ ਭੈਣ ਸੀ। ਮੈਨੂੰ ਸਭ ਨੇ ਕਿਹਾ ਕਿ ਤੂੰ ਹੀ ਸਾਰੇ ਭੈਣ ਹੋਣ ਦੇ ਹੱਕ ਲੈਣੇ ਹਨ, ਤਾਂ ਅਸੀਂ ਸਾਰਿਆਂ ਨੇ ਬਹੁਤ ਹਾਸੇ ਮਜ਼ਾਕ ਕੀਤੇ ਅਤੇ ਗਾਣੇ ਵੀ ਗਾਏ। ਮੈਂ ਵੀ ਬਹੁਤ ਡਾਂਸ ਕੀਤਾ ਅਤੇ ਵਿਆਹ ਵਿੱਚ ਸਭ ਨੂੰ ਬਹੁਤ ਚਾਅ ਹੁੰਦਾ ਤੇ ਅਸੀਂ ਵੀ ਬਹੁਤ ਇੰਜੋਏ ਕੀਤਾ। ਅਸੀਂ ਸਾਰੇ ਆਪਸ 'ਚ ਰਿਸ਼ਤੇਦਾਰ ਸੀ ਤੇ ਬਹੁਤ ਮਜ਼ਾ ਆ ਰਿਹਾ ਸੀ। ਫਿਰ ਜਦੋਂ ਲਾੜਾ ਆ ਗਿਆ ਤਾਂ ਉਸ ਨੂੰ ਦੁਲਹਨ ਦੇ ਨਾਲ ਬਿਠਾ ਦਿੱਤਾ ਗਿਆ। ਫਿਰ ਉਹਨਾਂ ਨੇ ਕੁਝ ਰਸਮਾਂ ਕੀਤੀਆਂ, ਜਿਵੇਂ ਜੁੱਤੀ ਛਪਾਈ ਦੀ ਰਸਮ ਵੀ ਹੋਈ ਤੇ ਦੁੱਧ ਪਿਆਉਣ ਵਾਲੀ ਵੀ। ਲੋਕਾਂ ਦਾ ਕਹਿਣਾ ਸੀ ਕਿ ਜਿੰਨੀਆਂ ਵੀ ਵੱਧ ਰਸਮਾਂ ਹੋਣਗੀਆਂ, ਓਨਾ ਹੀ ਸਾਰੀ ਜ਼ਿੰਦਗੀ ਵਿਆਹ ਯਾਦ ਰਹਿੰਦਾ। ਬਹੁਤ ਸਾਰਾ ਹਾਸਾ ਮਜ਼ਾਕ ਵੀ ਹੋ ਰਿਹਾ ਸੀ ਤੇ ਮੈਨੂੰ ਵੀ ਬਹੁਤ ਮਜ਼ਾ ਆ ਰਿਹਾ ਸੀ। ਜਾਂ ਮੈਂ ਇਸ ਤਰ੍ਹਾਂ ਕਹਾਂ ਕਿ ਸਾਡੇ ਰਿਸ਼ਤੇਦਾਰੀ ਵਿੱਚ ਇਹ ਪਹਿਲਾ ਵਿਆਹ ਸੀ ਜਿਸ ਨੂੰ ਮੈਂ ਇੰਨਾ ਇੰਜੋਏ ਕੀਤਾ। ਤੇ ਫਿਰ ਉੱਥੇ ਇੱਕ ਅਜੀਬ ਜਿਹੀ ਰਸਮ ਬਾਰੇ ਦੱਸਿਆ ਗਿਆ, ਜਿਸ ਨੂੰ ਸੁਣ ਕੇ ਮੈਂ ਹੈਰਾਨ ਹੋ ਗਈ। ਤਾਂ ਮੈਂ ਕਿਹਾ, ਇਸ ਵਿੱਚ ਮੈਨੂੰ ਕੀ ਕਰਨਾ ਪਵੇਗਾ? ਤਾਂ ਇੱਕ ਆਂਟੀ ਨੇ ਮੇਰੇ ਕੰਨ 'ਚ ਬੜੀ ਅਜੀਬ ਜਿਹੀ ਗੱਲ ਕਹੀ ਤੇ ਮੈਂ ਆਪਣੀ ਕਜ਼ਨ ਦੇ ਲਾੜੇ ਵੱਲ ਦੇਖਣ ਲੱਗ ਗਈ। ਫਿਰ ਮੈਂ ਉਹਨਾਂ ਨੂੰ ਕਿਹਾ, ਨਹੀਂ ਨਹੀਂ, ਮੈਂ ਇਹ ਸਭ ਨਹੀਂ ਕਰਾਂਗੀ। ਤਾਂ ਉਹ ਮੈਨੂੰ ਕਹਿਣ ਲੱਗੀ, ਨਹੀਂ, ਇਹ ਤੈਨੂੰ ਕਰਨਾ ਹੀ ਪਵੇਗਾ। ਇਹਨਾਂ ਸਾਰੀਆਂ ਰਸਮਾਂ ਨੂੰ ਕਰਦੇ ਹੋਏ ਇੰਨਾ ਤਾਂ ਮਜ਼ਾ ਆ ਰਿਹਾ ਤੇ ਹੁਣ ਤੂੰ ਕਹਿ ਰਹੀ ਆ ਕਿ ਮੈਂ ਇਹ ਰਸਮ ਨਹੀਂ ਕਰਾਂਗੀ। ਇਹ ਰਸਮ ਦੁਲਹਨ ਦੀ ਭੈਣ ਹੀ ਕਰਦੀ ਆ, ਜੋ ਕਿ ਭੈਣ ਤਾਂ ਸਿਰਫ ਹੁਣ ਤੂੰ ਹੀ ਆ, ਤੈਨੂੰ ਕਰਨਾ ਪਵੇਗਾ। ਫਿਰ ਮੇਰੀ ਕਜ਼ਨ ਵੀ ਮੈਨੂੰ ਕਹਿਣ ਲੱਗੀ, ਕਰ ਨਾ, ਤੂੰ ਕਿਉਂ ਨਹੀਂ ਕਰਦੀ, ਇੰਨਾ ਤਾਂ ਮਜ਼ਾ ਆ ਰਿਹਾ ਤੇ ਤੂੰ ਸਭ ਦਾ ਮਜ਼ਾ ਕਿਉਂ ਖਰਾਬ ਕਰ ਰਹੀ ਆ? ਜਦੋਂ ਅਸੀਂ ਤੈਨੂੰ ਕਹਿ ਰਹੇ ਹਾਂ ਇਹ ਸਭ ਕਰਨ ਨੂੰ ਤਾਂ ਤੂੰ ਕਿਉਂ ਨਹੀਂ ਕਰਦੀ? ਮੈਂ ਕਿਹਾ, ਨਹੀਂ, ਮੈਂ ਨਹੀਂ ਕਰ ਸਕਦੀ, ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਫਿਰ ਕੀ ਹੋਵੇਗਾ? ਤਾਂ ਮੇਰੀ ਕਜ਼ਨ ਕਹਿਣ ਲੱਗੀ, ਕੁਝ ਨਹੀਂ ਹੁੰਦਾ, ਇਹ ਤਾਂ ਰਸਮ ਆ, ਤੈਨੂੰ ਇਹ ਰਸਮ ਕਰਨੀ ਪਵੇਗੀ। ਫਿਰ ਦੋ ਚਾਰ ਆਂਟੀਆਂ ਨੇ ਮੈਨੂੰ ਲਾੜੇ ਵੱਲ ਧੱਕਾ ਮਾਰਿਆ ਤੇ ਫਿਰ ਲਾੜੇ ਨੇ। ਮੇਰੀ ਪੜ੍ਹਾਈ ਪੂਰੀ ਹੋ ਚੁੱਕੀ ਸੀ ਤੇ ਮੇਰੀ ਮਾਂ ਕਦੋਂ ਦੀ ਮੇਰੇ ਲਈ ਰਿਸ਼ਤੇ ਲੱਭ ਰਹੀ ਸੀ।
ਫਿਰ ਮੈਂ ਆਪਣੀ ਮਾਂ ਨੂੰ ਕਹਿ ਹੀ ਦਿੱਤਾ ਕਿ ਮੈਂ ਕਿਸੇ ਨੂੰ ਪਸੰਦ ਕਰਦੀ ਆਂ, ਪਰ ਮੇਰੀ ਮਾਂ ਨੂੰ ਮੇਰੇ ਤੋਂ ਇਹ ਉਮੀਦ ਨਹੀਂ ਸੀ। ਤਾਂ ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਮੈਂ ਤਾਂ ਤੈਨੂੰ ਬਹੁਤ ਚੰਗੀ ਕੁੜੀ ਸਮਝਦੀ ਸੀ। ਮੈਂ ਕਿਹਾ, ਆਪਣੀ ਪਸੰਦ ਨਾਲ ਵਿਆਹ ਕਰਵਾਉਣਾ ਕੋਈ ਗੁਨਾਹ? ਮੇਰੀ ਮਾਂ ਕਹਿਣ ਲੱਗੀ, ਗੱਲ ਐਡੀ ਵੱਡੀ ਨਹੀਂ ਆ, ਪਰ ਅਸੀਂ ਕਦੇ ਸੋਚਿਆ ਵੀ ਨਹੀਂ ਸੀ ਕਿ ਤੂੰ ਸਾਨੂੰ ਇੱਕ ਦਿਨ ਇਹ ਸਭ ਕਵੇਂਗੀ, ਪਰ ਜੇ ਹੁਣ ਇਹ ਤੇਰੀ ਖੁਸ਼ੀ ਆ ਤਾਂ ਅਸੀਂ ਕੀ ਕਰ ਸਕਦੇ ਆਂ। ਇਹ ਗੱਲ ਬੜੀ ਅਜੀਬ ਆ, ਇਨਸਾਨ ਨੂੰ ਜਿਸ ਨਾਲ ਪਿਆਰ ਹੁੰਦਾ ਉਹ ਉਸਦੀ ਪਰਸਨੈਲਿਟੀ ਦੇ ਉਲਟ ਹੀ ਹੁੰਦਾ। ਮੇਰੇ ਨਾਲ ਵੀ ਇਸੇ ਤਰ੍ਹਾਂ ਹੀ ਹੋਇਆ, ਕਿਉਂਕਿ ਮੈਂ ਇੱਕ ਬਹੁਤ ਹਾਸਾ ਮਜ਼ਾਕ ਕਰਨ ਵਾਲੀ ਤੇ ਆਪਣੀ ਮਸਤੀ ਵਿੱਚ ਰਹਿਣ ਵਾਲੀ ਕੁੜੀ ਸੀ, ਪਰ ਮੇਰੇ ਹੋਣ ਵਾਲੇ ਪਤੀ ਬਹੁਤ ਹੀ ਜਜ਼ਬਾਤੀ ਅਤੇ ਸ਼ੱਕੀ ਮਿਜ਼ਾਜ ਵਾਲੇ ਇਨਸਾਨ ਸੀ। ਮੈਨੂੰ ਉਹਨਾਂ ਨਾਲ ਬਹੁਤ ਪਿਆਰ ਸੀ, ਪਰ ਮੈਨੂੰ ਉਦੋਂ ਇਹ ਨਹੀਂ ਪਤਾ ਸੀ ਕਿ ਉਹ ਸ਼ੱਕ ਕਰਨ ਵਾਲਿਆਂ ਵਿੱਚੋਂ ਆ। ਇੰਨਾ ਤਾਂ ਮੈਨੂੰ ਪਤਾ ਲੱਗ ਗਿਆ ਸੀ ਕਿ ਉਹ ਬਹੁਤ ਜਜ਼ਬਾਤੀ ਹਨ। ਉਸ ਵਕਤ ਉਹਨਾਂ ਦਾ ਇਹ ਕਹਿਣਾ ਸੀ ਕਿ ਤੂੰ ਕੀ ਕਰ ਰਹੀ ਆਂ, ਤੂੰ ਬੜੀ ਕਿਊਟ ਲੱਗ ਰਹੀ ਆਂ, ਜਾਂ ਕਿ ਤੂੰ ਮੇਰੀ ਆਂ, ਤੂੰ ਮੇਰੇ ਤੋਂ ਇਲਾਵਾ ਕਿਸੇ ਹੋਰ ਵੱਲ ਨਹੀਂ ਦੇਖਣਾ। ਇਹ ਗੱਲਾਂ ਮੈਨੂੰ ਉਸਦਾ ਸ਼ੱਕ ਨਹੀਂ ਬਲਕਿ ਉਸਦਾ ਪਿਆਰ ਲੱਗਦਾ ਸੀ। ਵਿਆਹ ਦੀ ਪਹਿਲੀ ਰਾਤ ਨੂੰ ਹੀ ਉਸਨੇ ਮੈਨੂੰ ਇੱਕ ਅਜਿਹੀ ਗੱਲ ਪੁੱਛੀ ਜਿਸ ਨੂੰ ਸੁਣ ਕੇ ਮੈਂ ਹੈਰਾਨ ਹੋ ਗਈ, ਜੋ ਗੱਲ ਸਿਰਫ ਪਤੀ-ਪਤਨੀ ਕਰ ਸਕਦੇ ਆ ਤੇ ਜੇ ਉਹ ਗੱਲ ਕੋਈ ਪਤੀ ਆਪਣੀ ਪਤਨੀ ਨੂੰ ਪੁੱਛੇ, ਉਸ ਦੀਆਂ ਨਜ਼ਰਾਂ ਵਿੱਚ ਉਸ ਲਈ ਇੱਜ਼ਤ ਨਹੀਂ ਰਹਿੰਦੀ। ਕੀ ਉਸ ਨੂੰ ਮੇਰੇ 'ਤੇ ਸ਼ੱਕ ਸੀ ਜਾਂ ਮੈਨੂੰ ਮਾੜੀ ਕੁੜੀ ਸਮਝਦਾ ਸੀ? ਉਸ ਨੂੰ ਮੇਰੇ 'ਤੇ ਸ਼ੱਕ ਸੀ ਤਾਂ ਉਸ ਨੇ ਮੇਰੇ ਨਾਲ ਪਿਆਰ ਹੀ ਕਿਉਂ ਕੀਤਾ ਜਾਂ ਮੇਰੇ ਨਾਲ ਵਿਆਹ ਹੀ ਕਿਉਂ ਕਰਵਾਇਆ? ਪਰ ਉਸ ਨੂੰ ਵੀ ਮਹਿਸੂਸ ਹੋ ਗਿਆ ਕਿ ਮੈਨੂੰ ਇਸ ਗੱਲ 'ਤੇ ਗੁੱਸਾ ਆਇਆ ਤੇ ਫਿਰ ਉਸ ਨੇ ਗੱਲ ਬਦਲ ਦਿੱਤੀ ਤੇ ਕਿਹਾ ਕਿ ਮੈਂ ਤਾਂ ਵੈਸੇ ਹੀ ਪੁੱਛ ਰਿਹਾ ਸੀ। ਮੈਂ ਵੀ ਉਸ ਦੇ ਸਵਾਲ ਦਾ ਕੋਈ ਸਿੱਧਾ ਜਵਾਬ ਨਹੀਂ ਦਿੱਤਾ। ਉਹ ਗੱਲ ਤਾਂ ਮੈਂ ਬਰਦਾਸ਼ਤ ਕਰ ਲਈ। ਫਿਰ ਮੇਰੇ ਵਿਆਹ ਨੂੰ ਛੇ ਮਹੀਨੇ ਹੋ ਗਏ। ਇੱਕ ਦਿਨ ਉਸਨੇ ਮੇਰੇ ਨਾਲ ਬੜੀ ਹੀ ਅਜੀਬ ਹਰਕਤ ਕੀਤੀ। ਉਸ ਨੂੰ ਮੇਰੀ ਕੋਈ ਅਜਿਹੀ ਚੀਜ਼ ਮਿਲ ਗਈ ਜਿਸ 'ਤੇ ਉਸਨੇ ਮੈਨੂੰ ਤਲਾਕ ਦੇ ਦਿੱਤਾ ਤੇ ਮੈਂ ਅੱਜ ਵੀ ਹੈਰਾਨ ਹਾਂ ਕਿ ਮੇਰੇ ਨਾਲ ਇਹ ਸਭ ਕੁਝ ਕਿਵੇਂ ਹੋ ਗਿਆ। ਹੁਣ ਮੈਂ ਤੁਹਾਨੂੰ ਆਪਣੀ ਕਹਾਣੀ ਦੱਸਦੀ ਆਂ, ਪਰ ਜਿਸ ਨੂੰ ਵੀ ਮੈਂ ਆਪਣੀ ਕਹਾਣੀ ਸੁਣਾਉਂਦੀ ਆਂ ਉਹ ਮੈਨੂੰ ਬੇਵਕੂਫ ਸਮਝਦਾ। ਤੁਸੀਂ ਵੀ ਮੇਰੀ ਕਹਾਣੀ ਸੁਣ ਕੇ ਮੈਨੂੰ ਦੱਸਿਓ ਕਿ ਮੇਰੀ ਕੀ ਗਲਤੀ ਆ। ਜਦੋਂ ਮੈਂ ਆਪਣੀ ਮਾਂ ਨੂੰ ਦੱਸਿਆ ਕਿ ਮੈਂ ਸੁਨੀਲ ਨੂੰ ਪਿਆਰ ਕਰਦੀ ਆਂ ਤਾਂ ਮੇਰੀ ਮਾਂ ਨੇ ਮੈਨੂੰ ਕਿਹਾ, ਉਹ ਬਿਲਕੁਲ ਵੀ ਚੰਗਾ ਮੁੰਡਾ ਨਹੀਂ ਆ। ਮੈਂ ਆਪਣੀ ਮਾਂ ਨੂੰ ਕਿਹਾ, ਕਿਉਂ, ਉਹ ਸ਼ਰਾਬ ਪੀਂਦਾ ਜਾਂ ਕੁੜੀਆਂ ਦੇ ਪਿੱਛੇ ਜਾਂਦਾ, ਕੀ ਬੁਰਾਈ ਆ ਉਸਦੇ ਅੰਦਰ? ਤਾਂ ਮੇਰੀ ਮਾਂ ਕਹਿਣ ਲੱਗੀ, ਸ਼ਰਾਬ ਪੀਣਾ ਜਾਂ ਕੁੜੀਆਂ ਦੇ ਪਿੱਛੇ ਜਾਣਾ ਅਜਿਹੀਆਂ ਬੁਰਾਈਆਂ ਹਨ ਜਿਨ੍ਹਾਂ ਨੂੰ ਇਨਸਾਨ ਛੱਡ ਵੀ ਸਕਦਾ, ਪਰ ਮੈਂ ਤੈਨੂੰ ਹੁਣ ਕੀ ਦੱਸਾਂ, ਜਿਸ ਮੁੰਡੇ ਨੂੰ ਤੂੰ ਪਸੰਦ ਕਰਦੀ ਆਂ ਉਹ ਇੱਕ ਬਹੁਤ ਹੀ ਨਿਆਇਕ ਜਜ਼ਬਾਤੀ ਆ ਤੇ ਇਸ ਤਰ੍ਹਾਂ ਦਾ ਇਨਸਾਨ ਧੋਖੇਬਾਜ਼ ਇਨਸਾਨ ਤੋਂ ਵੀ ਬੁਰਾ ਹੁੰਦਾ ਤੇ ਕਰੈਕਟਰਲੈਸ ਇਨਸਾਨ ਤੋਂ ਵੀ ਬੁਰਾ ਹੁੰਦਾ। ਉਹ ਆਪਣੇ ਜਜ਼ਬਾਤਾਂ 'ਤੇ ਕਾਬੂ ਨਹੀਂ ਕਰ ਸਕਦਾ ਤੇ ਕਦੇ ਵੀ ਤੁਹਾਡੇ ਨਾਲ ਕੁਝ ਵੀ ਕਰ ਸਕਦਾ। ਇਹ ਮੇਰੀ ਮਾਂ ਦਾ ਤਜਰਬਾ ਸੀ ਤੇ ਇਹ ਇੱਕ ਅਜਿਹੀ ਗੱਲ ਹੈ ਜੋ ਜ਼ਿੰਦਗੀ ਦਾ ਨਿਚੋੜ ਹੁੰਦੀ ਆ। ਉਸ ਵਕਤ ਮੈਂ ਆਪਣੀ ਮਾਂ ਦੀਆਂ ਇਹ ਗੱਲਾਂ ਸਮਝ ਨਹੀਂ ਸਕੀ। ਮੈਂ ਇਹ ਨਹੀਂ ਸਮਝ ਸਕੀ ਕਿ ਮੇਰੀ ਮਾਂ ਨੇ ਮੈਨੂੰ ਕਿੱਡੀ ਵੱਡੀ ਗੱਲ ਕਹੀ ਆ ਤੇ ਮੈਨੂੰ ਆਪਣੀ ਮਾਂ ਦੀਆਂ ਗੱਲਾਂ ਨੂੰ ਬਹੁਤ ਗੰਭੀਰਤਾ ਨਾਲ ਸੋਚਣਾ ਚਾਹੀਦਾ ਸੀ, ਪਰ ਮੈਂ ਉਸ ਉਹ ਸੋਚ ਨਾ ਸਕੀ। ਇਹ ਤਾਂ ਉਹ ਗੱਲ ਸੀ ਜਿਵੇਂ ਆਪਾਂ ਕਿਸੇ ਇਨਸਾਨ ਨੂੰ ਕਹਿੰਦੇ ਹਾਂ ਕਿ ਇਸ ਰਸਤੇ ਨਾ ਜਾਇਓ, ਇਹ ਰਸਤਾ ਅੱਗੇ ਤੋਂ ਬੰਦ ਆ। ਉਹ ਇਨਸਾਨ ਸੋਚਦਾ ਕਿ ਮੈਨੂੰ ਅੱਗੇ ਜਾਣ ਤੋਂ ਰੋਕ ਰਿਹਾ, ਪਰ ਫਿਰ ਉਹ ਇਨਸਾਨ ਉਸ ਰਸਤੇ 'ਤੇ ਚੱਲ ਕੇ ਬਹੁਤ ਤੰਗ ਹੁੰਦਾ, ਬਹੁਤ ਮੁਸ਼ਕਲਾਂ 'ਚ ਪੈਂਦਾ, ਪਰ ਜਦੋਂ ਅੱਗੇ ਪਹੁੰਚਦਾ ਉਹੀ ਗੱਲ ਹੁੰਦੀ ਆ, ਰਸਤਾ ਅੱਗੋਂ ਬੰਦ ਹੁੰਦਾ। ਪਰ ਜੇ ਇਨਸਾਨ ਉਦੋਂ ਹੀ ਮੰਨ ਜਾਂਦਾ ਤਾਂ ਉਸ ਦਾ ਕਿੰਨਾ ਸਮਾਂ ਤੇ ਮਿਹਨਤ ਬਚ ਜਾਣੀ ਸੀ। ਮੈਂ ਆਪਣੀ ਮਾਂ ਨੂੰ ਕਿਹਾ, ਮੰਮੀ, ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੋ? ਆਖਰ ਜਜ਼ਬਾਤ ਹੀ ਤਾਂ ਇਨਸਾਨ ਨੂੰ ਇਨਸਾਨ ਬਣਾਉਂਦੇ ਆ। ਮੇਰੀ ਮਾਂ ਨੇ ਕਿਹਾ, ਹਾਂ, ਇਨਸਾਨ ਨੂੰ ਇਨਸਾਨ ਬਣਾਉਂਦੇ ਆ, ਪਰ ਕਦੇ-ਕਦੇ ਇਨਸਾਨ ਨੂੰ ਹੈਵਾਨ ਵੀ ਬਣਾ ਦਿੰਦੇ ਆ ਤੇ ਇਹ ਜਜ਼ਬਾਤ ਹੀ ਇਨਸਾਨ ਨੂੰ ਜਾਨਵਰ ਵੀ ਬਣਾ ਦਿੰਦੇ ਆ ਤੇ ਇਨਸਾਨ ਕਹਿੰਦਾ ਕਿ ਮੈਂ ਜਜ਼ਬਾਤਾਂ 'ਚ ਵਹਿ ਗਿਆ ਸੀ। ਮੇਰੀ ਮਾਂ ਨੂੰ ਜ਼ਿੰਦਗੀ ਦਾ ਤਜਰਬਾ ਸੀ, ਸ਼ਾਇਦ ਇਸ ਲਈ ਉਹ ਮੈਨੂੰ ਇਹ ਸਭ ਗੱਲਾਂ ਸਮਝਾ ਰਹੀ ਸੀ। ਮੇਰੀ ਮਾਂ ਆਪਣੀ ਜਗ੍ਹਾ ਬਿਲਕੁਲ ਠੀਕ ਸੀ, ਪਰ ਉਸ ਵਕਤ ਮੇਰਾ ਹੀ ਕੁਝ ਸਮਝਣ ਦਾ ਮੂਡ ਨਹੀਂ ਸੀ। ਮੈਂ ਆਪਣੀ ਮਾਂ ਨੂੰ ਕਹਿ ਦਿੱਤਾ ਸੀ ਕਿ ਮੈਂ ਸੁਨੀਲ ਨਾਲ ਹੀ ਵਿਆਹ ਕਰਵਾਵਾਂਗੀ। ਮੈਨੂੰ ਸੁਨੀਲ ਨਾਲ ਵਿਆਹ ਕਰਵਾਉਣ ਤੋਂ ਤਕਰੀਬਨ ਸਾਰੇ ਲੋਕਾਂ ਨੇ ਰੋਕਿਆ ਸੀ, ਜਿਸ ਤਰ੍ਹਾਂ ਮੇਰੇ ਫਰੈਂਡਸ ਨੇ, ਮੇਰੇ ਘਰ ਵਾਲਿਆਂ ਨੇ, ਮੇਰੇ ਰਿਸ਼ਤੇਦਾਰਾਂ ਨੇ, ਇੱਥੋਂ ਤੱਕ ਕਿ ਜਿੱਥੇ ਮੈਂ ਕੰਮ ਕਰਦੀ ਸੀ ਉਹਨਾਂ ਲੋਕਾਂ ਨੇ ਵੀ ਮੈਨੂੰ ਰੋਕਿਆ ਸੀ। ਮੈਂ ਜਦੋਂ ਹੀ ਸੁਨੀਲ ਦੀਆਂ ਦੋ ਚਾਰ ਗੱਲਾਂ ਉਹਨਾਂ ਨੂੰ ਦੱਸੀਆਂ ਤਾਂ ਉਹ ਲੋਕ ਮੈਨੂੰ ਕਹਿੰਦੇ ਕਿ ਸੁਨੀਲ ਕੋਈ ਚੰਗਾ ਇਨਸਾਨ ਨਹੀਂ, ਆਖਰ ਉਸ ਵਿੱਚ ਕੀ ਬੁਰਾ ਸੀ? ਮੇਰੀ ਫਰੈਂਡ ਨੇ ਮੈਨੂੰ ਸਮਝਾਇਆ ਕਿ ਹੁਣ ਤੋਂ ਹੀ ਤੂੰ ਉਸਦਾ ਤੇਰੇ ਉੱਪਰ ਇੰਨਾ ਹੋਲਡ ਆ, ਵਿਆਹ ਤੋਂ ਬਾਅਦ ਜਦੋਂ ਤੇਰਾ ਪਤੀ ਬਣ ਜਾਵੇਗਾ ਉਦੋਂ ਕੀ ਕਰੇਗਾ? ਵਿਆਹ ਤੋਂ ਬਾਅਦ ਜਦੋਂ ਤੇਰਾ ਪਤੀ ਬਣ ਜਾਵੇਗਾ ਤਾਂ ਉਸਦਾ ਹੱਕ ਮਿਲ ਜਾਵੇਗਾ, ਫਿਰ ਉਹ ਆਪਣਾ ਹੱਕ ਦਾ ਇਸਤੇਮਾਲ ਕਰੇਗਾ। ਹੁਣ ਜੋ ਕੁਝ ਤੂੰ ਕਹਿ ਰਹੀ ਆਂ ਸਭ ਕੁਝ ਠੀਕ ਹੋ ਸਕਦਾ, ਪਰ ਮੈਨੂੰ ਇਹ ਸਭ ਨਾਰਮਲ ਨਹੀਂ ਲੱਗਦਾ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਉਸਦਾ ਤੇਰੇ ਉੱਪਰ ਇੰਨਾ ਹੋਲਡ ਹੋ ਜਾਣਾ ਕੋਈ ਚੰਗੀ ਗੱਲ ਨਹੀਂ। ਮੇਰੇ ਨਾਲ ਇਸ ਤਰ੍ਹਾਂ ਹੀ ਹੋ ਰਿਹਾ ਸੀ। ਜਿੰਨਾ ਹੀ ਲੋਕ ਮੈਨੂੰ ਉਸ ਨਾਲ ਵਿਆਹ ਕਰਨ ਤੋਂ ਰੋਕ ਰਹੇ ਸੀ, ਮੈਂ ਉਨੀ ਹੀ ਜ਼ਿੱਦ ਫੜੀ ਹੋਈ ਸੀ ਉਸ ਨਾਲ ਵਿਆਹ ਕਰਵਾਉਣ ਦੀ। ਇਸ ਤਰ੍ਹਾਂ ਫਿਰ ਸਾਡਾ ਵਿਆਹ ਹੋ ਗਿਆ। ਮੇਰੀ ਮਾਂ ਨੇ ਮੇਰੀਆਂ ਸਾਰੀਆਂ ਫਰੈਂਡਸ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਇਸ ਨੂੰ ਸਮਝਾਓ। ਜੋ ਫਰੈਂਡਸ ਮੇਰੇ ਜ਼ਿਆਦਾ ਕਲੋਜ਼ ਸੀ ਉਹਨਾਂ ਨੇ ਸਭ ਨੇ ਹੀ ਮੈਨੂੰ ਵਿਆਹ ਕਰਵਾਉਣ ਤੋਂ ਰੋਕਿਆ ਸੀ ਤੇ ਆਪਣਾ ਆਪਣਾ ਲੈਕਚਰ ਦਿੱਤਾ ਸੀ, ਪਰ ਮੈਨੂੰ ਉਹਨਾਂ ਸਭ 'ਤੇ ਗੁੱਸਾ ਆ ਰਿਹਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਹੁਣ ਤਾਂ ਮੈਂ ਵਿਆਹ ਕਰਵਾ ਕੇ ਹੀ ਦਿਖਾਵਾਂਗੀ, ਤੁਸੀਂ ਕਰ ਲਓ ਜੋ ਮੇਰਾ ਕਰ ਸਕਦੇ ਹੋ। ਪਰ ਉਸ ਸਮੇਂ ਮੈਂ ਇਹ ਗੱਲ ਭੁੱਲ ਗਈ ਕਿ ਇੰਨੇ ਸਾਰੇ ਲੋਕ ਗਲਤ ਨਹੀਂ ਹੋ ਸਕਦੇ, ਪਰ ਇੱਕ ਇਨਸਾਨ ਗਲਤ ਹੋ ਸਕਦਾ। ਫਿਰ ਵਿਆਹ ਤੋਂ ਬਾਅਦ ਰਾਤ ਨੂੰ ਮੈਂ ਕਮਰੇ 'ਚ ਬੈਠੀ ਆਪਣੇ ਪਤੀ ਦੀ ਵੇਟ ਕਰ ਰਹੀ ਸੀ। ਅੱਜ ਮੇਰੇ ਵਿਆਹ ਦੀ ਪਹਿਲੀ ਰਾਤ ਸੀ ਤੇ ਮੈਂ ਬੈਠੀ ਸੋਚ ਰਹੀ ਸੀ ਕਿ ਅੱਜ ਦਾ ਦਿਨ ਮੇਰੇ ਲਈ ਬਹੁਤ ਹੀ ਅਹਿਮ ਆ। ਅਸੀਂ ਅੱਜ ਹੀ ਦੋਵਾਂ ਨੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨੀ ਆ। ਅੱਜ ਜੋ ਵੀ ਅਸੀਂ ਗੱਲਾਂ ਕਰਾਂਗੇ ਜਾਂ ਜੋ ਵੀ ਸੋਚਾਂਗੇ, ਜਿਸ ਤਰ੍ਹਾਂ ਵੀ ਇੱਕ ਦੂਜੇ ਨਾਲ ਪੇਸ਼ ਆਵਾਂਗੇ, ਸਾਰੀ ਜ਼ਿੰਦਗੀ ਉਹੀ ਚੱਲੇਗਾ। ਜਦੋਂ ਮੇਰੇ ਪਤੀ ਕਮਰੇ 'ਚ ਆਏ ਤਾਂ ਮੈਨੂੰ ਕਹਿਣ ਲੱਗੇ ਕਿ ਮੈਂ ਬਹੁਤ ਲੱਕੀ ਹਾਂ, ਤੂੰ ਮੈਨੂੰ ਮਿਲ ਗਈ। ਦਰਅਸਲ ਅਸੀਂ ਇੱਕ ਹੀ ਜਗ੍ਹਾ 'ਤੇ ਕੰਮ ਕਰਦੇ ਸੀ। ਅਸੀਂ ਰੋਜ਼ ਹੀ ਇੱਕ ਦੂਜੇ ਨਾਲ ਗੱਲਬਾਤ ਕਰ ਲੈਂਦੇ ਸੀ, ਇੱਕ ਦੂਜੇ ਨੂੰ ਦੇਖ ਲੈਂਦੇ ਸੀ, ਪਰ ਅਜੇ ਤੱਕ ਅਸੀਂ ਦੋਨੋਂ ਬਾਹਰ ਨਹੀਂ ਮਿਲੇ ਸੀ। ਮੇਰੇ ਪਤੀ ਨੇ ਮੈਨੂੰ ਪੁੱਛਿਆ ਕਿ ਤੇਰਾ ਕੋਈ ਅਤੀਤ ਆ? ਤਾਂ ਮੈਂ ਇਹ ਗੱਲ ਸੁਣ ਕੇ ਹੈਰਾਨ ਹੋ ਗਈ, ਕਿਉਂਕਿ ਹੈਲੋ ਹਾਏ ਤੋਂ ਬਾਅਦ ਉਸ ਦਾ ਪਹਿਲਾ ਸਵਾਲ ਇਹੀ ਸੀ। ਉਹਨਾਂ ਦੇ ਸਵਾਲ ਦਾ ਮਤਲਬ ਤਾਂ ਮੈਂ ਸਮਝ ਗਈ, ਪਰ ਫਿਰ ਵੀ ਮੈਂ ਪੁੱਛਿਆ, ਕਿਹੜਾ ਅਤੀਤ, ਕੀ ਮਤਲਬ? ਤਾਂ ਮੈਨੂੰ ਕਹਿਣ ਲੱਗੇ, ਜਿਸ ਤਰ੍ਹਾਂ ਕਿ ਹਰ ਇੱਕ ਇਨਸਾਨ ਦਾ ਇੱਕ ਅਤੀਤ ਹੁੰਦਾ, ਕੋਈ ਨਾ ਕੋਈ ਉਸਦੀ ਜ਼ਿੰਦਗੀ 'ਚ ਹੁੰਦਾ, ਤੇ ਤੇਰੀ ਜ਼ਿੰਦਗੀ 'ਚ ਕੋਈ ਸੀ? ਇਸ ਤੋਂ ਪਹਿਲਾਂ ਕਿ ਮੈਂ ਕੁਝ ਬੋਲਦੀ, ਮੇਰੀ ਜ਼ਿੰਦਗੀ ਵਿੱਚ ਅਜਿਹਾ ਕੋਈ ਵੀ ਨਹੀਂ ਸੀ, ਜਾਂ ਮੈਂ ਕਹਿੰਦੀ ਕਿ ਹਾਂ ਮੇਰੀ ਜ਼ਿੰਦਗੀ 'ਚ ਕੋਈ ਸੀ। ਤਾਂ ਉਹ ਬੋਲਿਆ ਕਿ ਇਸ ਤਰ੍ਹਾਂ ਦਾ ਬਿਲਕੁਲ ਵੀ ਨਹੀਂ ਕਹੀਂ ਕਿ ਤੇਰੀ ਜ਼ਿੰਦਗੀ 'ਚ ਕੋਈ ਵੀ ਨਹੀਂ ਸੀ, ਕਿਉਂਕਿ ਇਹ ਤਾਂ ਮੈਂ ਚੰਗੀ ਤਰ੍ਹਾਂ ਜਾਣਦਾ ਕਿ ਤੇਰੀ ਜ਼ਿੰਦਗੀ 'ਚ ਕੋਈ ਨਾ ਕੋਈ ਤਾਂ ਹੋਵੇਗਾ ਹੀ। ਮੈਂ ਉਸ ਨੂੰ ਕਿਹਾ, ਕਿਉਂ, ਮੇਰੀ ਜ਼ਿੰਦਗੀ 'ਚ ਕੋਈ ਕਿਵੇਂ ਹੋਵੇਗਾ? ਮੈਂ ਆਪਣੇ ਦਿਲ ਵਿੱਚ ਸੋਚਿਆ ਕਿ ਜਾਂ ਇਸਨੇ ਮੈਨੂੰ ਕਿਸੇ ਦੇ ਨਾਲ ਦੇਖਿਆ ਹੋਵੇਗਾ ਤਾਂ ਇਹ ਗੱਲ ਕਰ ਰਿਹਾ। ਉਹ ਕਹਿਣ ਲੱਗਿਆ, ਮੇਰਾ ਮਤਲਬ ਕਿ ਜਿਵੇਂ ਤੂੰ ਬਹੁਤ ਜ਼ਿਆਦਾ ਸੋਹਣੀ ਆ, ਤੂੰ ਜੌਬ ਵੀ ਕਰਦੀ ਆ, ਜਿਸ ਤਰ੍ਹਾਂ ਤੂੰ ਮੇਰੇ ਨਾਲ ਫਰੈਂਡਸ਼ਿਪ ਕਰ ਲਈ, ਹੋ ਸਕਦਾ ਤੂੰ ਕਿਸੇ ਹੋਰ ਨਾਲ ਵੀ ਫਰੈਂਡਸ਼ਿਪ ਕੀਤੀ ਹੋਵੇ। ਮੈਨੂੰ ਇਹ ਗੱਲ ਬਹੁਤ ਹੀ ਅਜੀਬ ਲੱਗੀ, ਪਰ ਜੇ ਸਾਡੇ ਵਿਆਹ ਦੀ ਪਹਿਲੀ ਰਾਤ ਨਾ ਹੁੰਦੀ ਤੇ ਇਹ ਮੈਨੂੰ ਇਸ ਤਰ੍ਹਾਂ ਸਵਾਲ ਪੁੱਛ ਰਿਹਾ ਹੁੰਦਾ ਤਾਂ ਸਾਡੇ ਵਿੱਚ ਬਹੁਤ ਜ਼ਿਆਦਾ ਲੜਾਈ ਹੋ ਜਾਣੀ ਸੀ। ਪਰ ਉਸ ਵਕਤ ਮੈਨੂੰ ਚੁੱਪ ਹੀ ਰਹਿਣਾ ਪਿਆ, ਕਿਉਂਕਿ ਕਹਿੰਦੇ ਆ ਕਿ ਪਹਿਲੀ ਰਾਤ ਜੇ ਪਤੀ ਪਤਨੀ ਲੜ ਪੈਣ ਤਾਂ ਸਾਰੀ ਜ਼ਿੰਦਗੀ ਲੜਦੇ ਰਹਿੰਦੇ ਆ। ਮੇਰੀ ਗੱਲ 'ਚ ਹੀ ਰਹਿੰਦੀ ਸੀ ਕਿ ਫਿਰ ਮੈਂ ਉਸਨੂੰ ਕਿਹਾ ਕਿ ਮੇਰੀ ਜ਼ਿੰਦਗੀ 'ਚ ਕੋਈ ਵੀ ਨਹੀਂ ਸੀ, ਇਹ ਵੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਤੁਸੀਂ ਮੈਨੂੰ ਦੁਬਾਰਾ ਕਿਉਂ ਪੁੱਛ ਰਹੇ ਹੋ? ਉਹ ਕਹਿਣ ਲੱਗਿਆ, ਵੈਸੇ ਹੀ ਪੁੱਛ ਰਿਹਾ, ਕਿਉਂਕਿ ਅੱਜ ਆਪਾਂ ਇੱਕ ਦੂਜੇ ਕੋਲ ਸਿਰਫ ਤੇ ਸਿਰਫ ਸੱਚ ਹੀ ਬੋਲਾਂਗੇ। ਮੈਂ ਉਸਨੂੰ ਕਿਹਾ ਕਿ ਇਹੀ ਸਵਾਲ ਮੈਂ ਤੈਨੂੰ ਪੁੱਛ ਸਕਦੀ ਹਾਂ? ਤਾਂ ਉਹ ਬੋਲਿਆ, ਮੈਨੂੰ ਇਹ ਸਵਾਲ ਪੁੱਛ ਜਾਂ ਨਾ ਪੁੱਛ, ਇਸ ਦਾ ਕੋਈ ਫਾਇਦਾ ਨਹੀਂ, ਕਿਉਂਕਿ ਮੈਂ ਤਾਂ ਇੱਕ ਮਰਦ ਹਾਂ। ਮੈਂ ਕਿਹਾ, ਮਰਦ ਹੋਣ ਦਾ ਮਤਲਬ ਇਹ ਆ ਕਿ ਜੇ ਤੇਰਾ ਕੋਈ ਅਤੀਤ ਆ ਤਾਂ ਉਸ ਬਾਰੇ ਮੈਂ ਕੁਝ ਬੋਲ ਨਹੀਂ ਸਕਦੀ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਇਹ ਉਹ ਇਨਸਾਨ ਨਹੀਂ ਜਿਸ ਨਾਲ ਮੈਂ ਪਿਆਰ ਕਰਦੀ ਸੀ, ਕਰਕੇ ਸਾਰੀ ਦੁਨੀਆ ਦੇ ਖਿਲਾਫ ਜਾ ਕੇ ਵਿਆਹ ਕਰਵਾਇਆ। ਉਸ ਨੇ ਤਾਂ ਪਹਿਲੇ ਦਿਨ ਹੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ, ਬਲਕਿ ਮੈਂ ਇਸ ਤਰ੍ਹਾਂ ਕਹਾਂ ਕਿ ਕੁਝ ਹੀ ਘੰਟਿਆਂ 'ਚ ਮੈਨੂੰ ਸਾਰੇ ਲੋਕ ਕਹਿ ਰਹੇ ਸੀ ਕਿ ਉਹ ਵਿਆਹ ਤੋਂ ਬਾਅਦ ਬਦਲ ਜਾਵੇਗਾ। ਮੈਂ ਸੋਚਦੀ ਸੀ, ਚੱਲ ਜਦੋਂ ਤੱਕ ਉਹ ਬਦਲੂਗਾ ਉਦੋਂ ਤੱਕ ਪਤਾ ਨਹੀਂ ਕਿੰਨੀ ਕੁ ਜ਼ਿੰਦਗੀ ਗੁਜ਼ਰ ਚੁੱਕੀ ਹੋਵੇਗੀ, ਪਰ ਉਹ ਤਾਂ ਪਹਿਲੀ ਰਾਤ ਹੀ ਬਦਲ ਗਿਆ ਸੀ। ਉਸਨੇ ਮੈਨੂੰ ਕਿਹਾ, ਮੇਰੇ ਅਤੀਤ ਬਾਰੇ ਜੇ ਤੂੰ ਕੁਝ ਨਹੀਂ ਬੋਲ ਸਕਦੀ, ਜੇ ਬੋਲ ਵੀ ਦੇਵੇਂਗੀ ਤਾਂ ਵੀ ਕੁਝ ਨਹੀਂ ਹੋਵੇਗਾ, ਕਿਉਂਕਿ ਮੇਰੇ ਅਤੀਤ ਦਾ ਆਪਣੀ ਜ਼ਿੰਦਗੀ 'ਤੇ ਕੋਈ ਅਸਰ ਨਹੀਂ ਪਵੇਗਾ, ਪਰ ਜੇ ਕਿਸੇ ਤੇਰਾ ਅਤੀਤ ਹੋਇਆ ਤਾਂ ਆਪਣੀ ਜ਼ਿੰਦਗੀ 'ਤੇ ਬਹੁਤ ਮਾੜਾ ਅਸਰ ਪਵੇਗਾ। ਮੈਂ ਆਪਣੇ ਆਪ ਨੂੰ ਕੰਟਰੋਲ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਕਿਉਂਕਿ ਮੈਂ ਪਹਿਲੇ ਦਿਨ ਹੀ ਕੋਈ ਝਗੜਾ ਨਹੀਂ ਕਰਨਾ ਚਾਹੁੰਦੀ ਸੀ। ਫਿਰ ਮੈਂ ਇਸ ਮੁੱਦੇ ਨੂੰ ਉੱਥੇ ਹੀ ਖਤਮ ਕਰ ਦਿੱਤਾ। ਇਸ ਤਰ੍ਹਾਂ ਸਾਡੇ ਦੋ ਚਾਰ ਦਿਨ ਤਾਂ ਬਹੁਤ ਵਧੀਆ ਲੰਘ ਗਏ।
ਫਿਰ ਇੱਕ ਦਿਨ ਤੋਂ ਮੈਂ ਬਾਹਰ ਦੁੱਧ ਲੈਣ ਗਈ ਤਾਂ ਦੁੱਧ ਵਾਲੇ ਨੇ ਮੈਨੂੰ ਸਲਾਮ ਕਰ ਦਿੱਤੀ ਤੇ ਉਸਨੇ ਮੈਨੂੰ ਕਿਹਾ, ਭਾਬੀ, ਤੁਹਾਨੂੰ ਪਹਿਲਾਂ ਕਦੇ ਵੀ ਨਹੀਂ ਦੇਖਿਆ, ਕਿ ਤੁਸੀਂ ਸੁਨੀਲ ਸਰ ਦੇ? ਤਾਂ ਮੈਂ ਉਸਨੂੰ ਕਿਹਾ, ਹਾਂਜੀ, ਮੈਂ ਸੁਨੀਲ ਸਾਹਿਬ ਦੀ ਪਤਨੀ ਹਾਂ। ਫਿਰ ਉਹ ਦੁੱਧ ਵਾਲਾ ਕਹਿਣ ਲੱਗਿਆ, ਇਹ ਤਾਂ ਬਹੁਤ ਵਧੀਆ, ਫਿਰ ਤਾਂ ਆਪਣੀ ਭਾਬੀ ਘਰ ਵਾਲੀ ਗੱਲ ਹੋ ਗਈ। ਮੈਂ ਬਹੁਤ ਵਧੀਆ ਦੁੱਧ ਦੇ ਕੇ ਜਾਂਦਾ ਹਾਂ, ਪਰ ਕਦੇ ਵੀ ਤੁਹਾਨੂੰ ਦੁੱਧ ਸਹੀ ਨਾ ਲੱਗੇ ਤਾਂ ਤੁਸੀਂ ਮੈਨੂੰ ਦੱਸ ਦੇਣਾ। ਚਲੋ ਵਧੀਆ ਗੱਲ ਆ, ਸੁਨੀਲ ਸਰ ਦੇ ਘਰ ਵਿੱਚ ਕੋਈ ਸ਼ਿਕਾਇਤ ਕਰਨ ਵਾਲਾ ਆ ਗਿਆ। ਉਹ ਦੁੱਧ ਵਾਲਾ ਹਸਮੁਖ ਸੁਭਾਅ ਵਾਲਾ ਲੱਗਦਾ ਸੀ। ਉਹ ਇਸ ਤਰ੍ਹਾਂ ਗੱਲ ਕਰ ਰਿਹਾ ਸੀ ਤੇ ਮੈਂ ਉਸਨੂੰ ਇਹ ਤਾਂ ਨਹੀਂ ਕਹਿ ਸਕਦੀ ਸੀ ਕਿ ਆਪਣਾ ਮੂੰਹ ਬੰਦ ਰੱਖ, ਕਿਉਂਕਿ ਉਹ ਕੁਝ ਬਦਤਮੀਜ਼ੀ ਤਾਂ ਨਹੀਂ ਕਰ ਰਿਹਾ ਸੀ। ਇਸ ਲਈ ਮੈਂ ਵੀ ਉਸ ਨੂੰ ਗੱਲਾਂ ਦਾ ਜਵਾਬ ਦੇ ਦਿੱਤਾ ਤੇ ਥੋੜ੍ਹਾ ਮੁਸਕਰਾ ਕੇ ਦਿੱਤਾ। ਫਿਰ ਸੁਨੀਲ ਉੱਥੇ ਆ ਗਿਆ ਤੇ ਮੈਨੂੰ ਕਹਿਣ ਲੱਗਿਆ, ਅੰਦਰ ਚੱਲ। ਇਹ ਗੱਲ ਉਸਨੇ ਬੜੇ ਹੀ ਗੁੱਸੇ 'ਚ ਕਹੀ ਤੇ ਦੁੱਧ ਵਾਲਾ ਵੀ ਸਮਝ ਗਿਆ ਕਿ ਹੁਣ ਮੇਰੀ ਖੈਰ ਨਹੀਂ। ਉਸ ਨੂੰ ਲੱਗ ਰਿਹਾ ਸੀ ਕਿ ਉਸ ਦੇ ਕਰਕੇ ਮੈਂ ਮੁਸੀਬਤ 'ਚ ਪੈ ਗਈ। ਅੰਦਰ ਆਉਂਦੇ ਹੀ ਸੁਨੀਲ ਨੇ ਮੈਨੂੰ ਮੇਰੀ ਬਾਂਹ ਤੋਂ ਜ਼ੋਰ ਨਾਲ ਫੜਿਆ ਤੇ ਮੈਨੂੰ ਕਿਹਾ, ਤੂੰ ਇਹ ਕੀ ਕਰ ਰਹੀ ਸੀ? ਮੈਂ ਉਸ ਨੂੰ ਕਿਹਾ, ਮੈਂ ਨਵੀਂ ਨਵੇਲੀ ਦੁਲਹਨ ਹਾਂ, ਤੁਸੀਂ ਮੇਰੇ ਨਾਲ ਇਸ ਤਰ੍ਹਾਂ। ਤਾਂ ਸੁਨੀਲ ਬੋਲਿਆ, ਤੂੰ ਨਵੀਂ ਨਵੇਲੀ ਦੁਲਹਨ ਹਾਂ ਤਾਂ ਬਾਹਰ ਕੀ ਲੈਣ ਗਈ ਸੀ? ਮੈਂ ਆਪਣੇ ਪਤੀ ਨੂੰ ਕਿਹਾ, ਦਰਵਾਜ਼ਾ ਖੜਕ ਰਿਹਾ ਸੀ, ਸਾਰੇ ਸੌਂ ਰਹੇ ਸੀ, ਇਸ ਲਈ ਮੈਂ ਬਾਹਰ ਚਲੀ ਗਈ। ਤਾਂ ਸੁਨੀਲ ਨੇ ਕਿਹਾ, ਅੱਛਾ, ਤੂੰ ਸੁਬਾਹ ਸੁਬਾਹ ਬਾਹਰ ਜਾ ਕੇ ਉਸ ਦੁੱਧ ਵਾਲੇ ਨਾਲ ਹਾਸਾ ਮਜ਼ਾਕ ਕਰਨ ਲੱਗ ਗਈ। ਅੱਜ ਤੋਂ ਬਾਅਦ ਮੈਂ ਤੈਨੂੰ ਬਾਹਰ ਨਹੀਂ ਦੇਖ ਸਕਦਾ ਤੇ ਤੂੰ ਆਪਣੇ ਸਿਰ 'ਤੇ ਚੰਗੀ ਤਰ੍ਹਾਂ ਦੁਪੱਟਾ ਵੀ ਨਹੀਂ ਲਿਆ ਹੋਇਆ ਸੀ। ਤਾਂ ਮੈਂ ਕਿਹਾ, ਸਵੇਰੇ ਸਵੇਰੇ ਸਾਰੀਆਂ ਹੀ ਔਰਤਾਂ ਦੁੱਧ ਲੈਣ ਦੇ ਲਈ ਬਾਹਰ ਖੜ੍ਹੀਆਂ ਸੀ, ਮੈਂ ਕੋਈ ਇਕੱਲੀ ਤਾਂ ਨਹੀਂ ਸੀ। ਵੈਸੇ ਵੀ ਮੈਂ ਕਿਸੇ ਬਾਜ਼ਾਰ ਵਿੱਚ ਨਹੀਂ ਸੀ, ਆਪਾਂ ਇੱਕ ਕਲੋਨੀ 'ਚ ਰਹਿੰਦੇ ਹਾਂ। ਮੇਰੇ ਪਤੀ ਨੇ ਮੈਨੂੰ ਕਿਹਾ, ਤੇਰੀ ਜ਼ਬਾਨ ਬੜੀ ਚੱਲਦੀ ਆ। ਮੇਰੀ ਜ਼ਬਾਨ ਹੀ ਨਹੀਂ ਬਲਕਿ ਮੇਰਾ ਦਿਮਾਗ ਵੀ ਉਸ ਵਕਤ ਚੱਲ ਰਿਹਾ ਸੀ। ਵਿਆਹ ਦੇ ਪਹਿਲੇ ਦਿਨ ਹੀ ਮੇਰੇ ਪਤੀ ਦਾ ਇਹ ਹਾਲ ਸੀ ਤਾਂ ਅੱਗੇ ਕੀ ਹੋਣ ਵਾਲਾ ਸੀ। ਵਿਆਹ ਦੇ ਸ਼ੁਰੂ ਸ਼ੁਰੂ ਵਾਲੇ ਦਿਨਾਂ 'ਚ ਤਾਂ ਪਤੀ ਪਤਨੀ ਵਿੱਚ ਬਹੁਤ ਮੁਹੱਬਤ ਹੁੰਦੀ ਆ, ਪਰ ਮੇਰੇ ਪਤੀ ਤਾਂ ਮੇਰੇ ਤੋਂ ਇੱਕ ਦੋ ਦਿਨ ਵਿੱਚ ਬਹੁਤ ਤੰਗ ਆਏ ਹੋਏ ਲੱਗ ਰਹੇ ਸੀ। ਦਰਅਸਲ ਮੇਰੇ ਵਿਆਹ ਵਾਲੇ ਦਿਨ ਮੇਰੇ ਪਾਪਾ ਨੇ ਸਭ ਦੇ ਸਾਹਮਣੇ ਮੇਰੇ ਪਤੀ ਦੇ ਹੱਥ 'ਚ ਅੱਠ ਲੱਖ ਰੁਪਈਆ ਰੱਖ ਦਿੱਤਾ ਸੀ ਤੇ ਮੇਰੇ ਪਤੀ ਨੇ ਉਸ ਉਹ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਉਸਨੇ ਕਿਹਾ ਸੀ ਕਿ ਮੈਂ ਇਹ ਬਿਲਕੁਲ ਨਹੀਂ ਲੈ ਸਕਦਾ, ਕਿਉਂਕਿ ਮੈਂ ਕੋਈ ਵੀ ਦਾਜ ਨਹੀਂ ਲੈਣਾ। ਤਾਂ ਉਹਨਾਂ ਦੀ ਇਹ ਗੱਲ ਸਭ ਤੋਂ ਚੰਗੀ ਲੱਗੀ ਰਹੀ ਸੀ, ਕਿਉਂਕਿ ਬਿਲਕੁਲ ਵੀ ਦਾਜ ਨਹੀਂ ਲੈ ਰਿਹਾ ਸੀ। ਸਾਰੇ ਲੋਕਾਂ ਨੇ ਮੇਰੇ ਪਤੀ ਦੀ ਬਹੁਤ ਤਾਰੀਫ ਕੀਤੀ। ਮੇਰੇ ਪਾਪਾ ਪਹਿਲਾਂ ਤਾਂ ਇਸ ਰਿਸ਼ਤੇ ਦੇ ਖਿਲਾਫ ਸੀ, ਪਰ ਫਿਰ ਉਹ ਕਹਿਣ ਲੱਗੇ ਕਿ ਚਲੋ ਠੀਕ ਆ, ਇਹ ਮੁੰਡਾ ਇੰਨਾ ਵੀ ਬੁਰਾ ਨਹੀਂ, ਜੇ ਮੁੰਡਾ ਠੀਕ ਨਾ ਹੁੰਦਾ ਤਾਂ ਝਟਪਟ ਹੀ ਪੈਸੇ ਲੈ ਲੈਂਦਾ। ਪਰ ਮੈਨੂੰ ਹੁਣ ਇਹ ਗੱਲ ਸਮਝ ਨਹੀਂ ਆ ਰਹੀ ਸੀ ਕਿ ਮੇਰਾ ਪਤੀ ਇਸ ਤਰ੍ਹਾਂ ਦੀਆਂ ਹਰਕਤਾਂ ਕਿਉਂ ਕਰ ਰਿਹਾ। ਕਦੇ-ਕਦੇ ਤਾਂ ਲੱਗਦਾ ਕਿ ਇੱਕ ਵਧੀਆ ਇਨਸਾਨ ਆ, ਪਰ ਕਦੇ-ਕਦੇ ਲੱਗਦਾ ਕਿ ਮੈਂ ਇਸ ਨਾਲ ਵਿਆਹ ਕਰਕੇ ਬਹੁਤ ਵੱਡੀ ਗਲਤੀ ਕਰ ਲਈ। ਆਪਣੀ ਹੀ ਦੁਨੀਆ 'ਚ ਬਿਜ਼ੀ ਰਹਿੰਦਾ ਸੀ। ਸਾਡੇ ਵਿਆਹ ਨੂੰ ਹਫ਼ਤਾ ਵੀ ਨਹੀਂ ਹੋਇਆ ਕਿ ਸਾਡੇ ਵਿੱਚ ਬਹੁਤ ਜ਼ਿਆਦਾ ਲੜਾਈ ਹੋਣ ਲੱਗ ਗਈ। ਕਦੇ ਮੈਨੂੰ ਕਹਿੰਦਾ, ਅੱਜ ਮੇਰਾ ਕੋਈ ਰਿਸ਼ਤੇਦਾਰ ਆਇਆ ਸੀ, ਤੂੰ ਉਸ ਸਾਹਮਣੇ ਇਹ ਗੱਲ ਕਿਉਂ ਕੀਤੀ? ਕਦੇ ਕਹਿੰਦਾ ਕਿ ਤੂੰ ਇਸ ਤਰ੍ਹਾਂ ਮੂੰਹ ਖੋਲ੍ਹ ਕੇ ਕਿਉਂ ਹੱਸ ਰਹੀ ਸੀ? ਤੇ ਕਦੇ ਕਹਿੰਦਾ, ਕਿਸ ਤਰ੍ਹਾਂ ਬੈਠਦੀ ਆਂ ਤੂੰ, ਕੱਪੜੇ ਕਿਸ ਤਰ੍ਹਾਂ ਦੇ ਪਾਉਂਦੀ ਆਂ, ਤੂੰ ਆਪਣੇ ਆਪ ਨੂੰ ਢੱਕ ਕੇ ਰੱਖਿਆ ਕਰ, ਤੂੰ ਕਿਸ ਨੂੰ ਦਿਖਾਉਣਾ, ਤੂੰ ਸਿਰਫ ਮੇਰੇ ਨਾਲ ਹੀ ਇਸ ਤਰ੍ਹਾਂ ਪੇਸ਼ ਆਇਆ ਕਰ।
ਹਰ ਕਿਸੇ ਨਾਲ ਇਸ ਤਰ੍ਹਾਂ ਪੇਸ਼ ਨਾ ਆ, ਆਪਣੀ ਇੱਕ ਪਰਸਨੈਲਿਟੀ ਬਣਾ ਕੇ ਰੱਖ, ਆਪਣੇ ਆਪ ਵਿੱਚ ਇੱਕ ਰੋਹਬ ਰੱਖਿਆ ਕਰ, ਐਟੀਟਿਊਡ ਦਿਖਾਇਆ ਕਰ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆ ਰਹੀ ਸੀ ਕਿ ਹੁਣ ਤਾਂ ਘਰ ਵਾਲੀ ਗੱਲ ਆ, ਉਸਦੇ ਰਿਸ਼ਤੇਦਾਰ ਮੇਰੇ ਵੀ ਰਿਸ਼ਤੇਦਾਰ ਆ, ਹਰ ਗੱਲ 'ਚ ਟੋਕਦਾ ਰਹਿੰਦਾ ਸੀ। ਇੱਕ ਦਿਨ ਮੈਨੂੰ ਕਹਿੰਦਾ ਕਿ ਤੂੰ ਕਿਸ ਕਲਰ ਦੇ ਕੱਪੜੇ ਪਾਏ ਆ, ਤਾਂ ਮੈਂ ਕਿਹਾ ਵਾਈਟ ਕਲਰ ਦੇ ਆ, ਉਸ 'ਚ ਰੈੱਡ ਕਲਰ ਵੀ ਦੀ ਕਢਾਈ ਵੀ ਸੀ ਤੇ ਤੁਸੀਂ ਹੀ ਕਿਹਾ ਸੀ ਕਿ ਡੀਸੈਂਟ ਕੱਪੜੇ ਪਹਿਨ ਪਹਿਨਿਆ ਕਰ ਤੇ ਵਾਈਟ ਕਲਰ ਤੋਂ ਇਲਾਵਾ ਹੋਰ ਡੀਸੈਂਟ ਕਲਰ ਕਿਹੜਾ ਹੋ ਸਕਦਾ। ਤਾਂ ਮੇਰਾ ਪਤੀ ਮੈਨੂੰ ਕਹਿਣ ਲੱਗਿਆ, ਤੂੰ ਇਸ ਵਿੱਚ ਬਹੁਤ ਕਾਲੀ ਲੱਗ ਰਹੀ ਆ। ਮੈਂ ਇਸ ਨੂੰ ਕਿਹਾ, ਮੈਂ ਤਾਂ ਕਾਲੀ ਹੈ ਹੀ ਨਹੀਂ ਤੇ ਮੈਂ ਕਾਲੀ ਕਿਸ ਤਰ੍ਹਾਂ ਲੱਗਦੀ ਆ, ਕਿਉਂਕਿ ਮੇਰਾ ਰੰਗ ਤਾਂ ਗੋਰਾ, ਮੈਂ ਚਿੱਟੀ ਹੀ ਲੱਗਦੀ ਆ। ਫਿਰ ਮੇਰੇ ਮੈਨੂੰ ਮੇਰੇ ਪਤੀ ਬੋਲੇ, ਨਹੀਂ ਤੂੰ ਬਹੁਤ ਜ਼ਿਆਦਾ ਕਾਲੀ ਲੱਗ ਰਹੀ ਆ, ਜਾ ਕੇ ਕੱਪੜੇ ਲਾਹ ਕੇ ਕੋਈ ਹੋਰ ਕੱਪੜੇ ਪਹਿਨ ਕੇ ਆ। ਮੈਨੂੰ ਬਹੁਤ ਹੈਰਾਨੀ ਹੋ ਰਹੀ ਸੀ ਕਿਉਂਕਿ ਅੱਜ ਤੱਕ ਮੈਨੂੰ ਕਿਸੇ ਨੇ ਵੀ ਕਾਲੀ ਨਹੀਂ ਕਿਹਾ ਸੀ, ਕਿਉਂਕਿ ਸਭ ਮੈਨੂੰ ਕਹਿੰਦੇ ਸੀ ਤੂੰ ਬਹੁਤ ਗੋਰੀ ਚਿੱਟੀ ਆ। ਅੱਜ ਮੈਂ ਆਪਣੇ ਪਤੀ ਨੂੰ ਕਿਸ ਤਰ੍ਹਾਂ ਕਾਲੀ ਲੱਗ ਰਹੀ ਸੀ, ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਸ ਨੂੰ ਮੇਰਾ ਕੁਝ ਵੀ ਚੰਗਾ ਨਹੀਂ ਲੱਗਦਾ ਸੀ, ਹਰ ਟਾਈਮ ਮੈਨੂੰ ਰੋਕ ਟੋਕ ਕਰਦਾ ਰਹਿੰਦਾ, ਕਦੇ ਵੀ ਮੇਰੀ ਕੋਈ ਤਾਰੀਫ ਨਹੀਂ ਕੀਤੀ ਸੀ। ਫਿਰ ਇੱਕ ਦਿਨ ਮੈਂ ਆਪਣੇ ਪਤੀ ਨੂੰ ਕਿਸੇ ਕੁੜੀ ਨਾਲ ਗੱਲ ਕਰਦੇ ਸੁਣ ਲਿਆ। ਮੈਨੂੰ ਯਕੀਨ ਹੋ ਗਿਆ ਕਿ ਉਹ ਕਿਸੇ ਕੁੜੀ ਨਾਲ ਗੱਲ ਕਰਦਾ। ਅੱਜ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਮੈਂ ਉਸ ਦੀ ਕਲਾਸ ਲਗਾਉਣ ਵਾਲੀ ਸੀ ਕਿਉਂਕਿ ਮੈਂ ਤਾਂ ਸਿਰਫ ਬਾਹਰ ਦੁੱਧ ਲੈਣ ਹੀ ਗਈ ਸੀ ਤੇ ਮੈਨੂੰ ਮਾਫ ਨਹੀਂ ਕੀਤਾ ਸੀ। ਹੁਣ ਤਾਂ ਮੈਂ ਉਸ ਦਾ ਉਸ ਨੂੰ ਬਕਾਇਦਾ ਇੱਕ ਔਰਤ ਨਾਲ ਗੱਲ ਕਰਦੇ ਸੁਣ ਲਿਆ ਤੇ ਮੈਂ ਉਸ ਨੂੰ ਕਿਸ ਤਰ੍ਹਾਂ ਬਖਸ਼ ਸਕਦੀ ਸੀ। ਪਰ ਮੈਂ ਜਦੋਂ ਆਪਣੇ ਪਤੀ ਨੂੰ ਪੁੱਛਿਆ ਤੂੰ ਕਿਸ ਨਾਲ ਗੱਲ ਕਰ ਰਿਹਾ ਸੀ, ਤਾਂ ਉਸ ਨੇ ਬੜੇ ਤਰੀਕੇ ਤੇ ਸਲੀਕੇ ਨਾਲ ਗੱਲ ਨੂੰ ਘੁਮਾਇਆ ਕਿ ਉਲਟਾ ਮੈਨੂੰ ਹੀ ਉਸ ਤੋਂ ਮਾਫੀ ਮੰਗਣੀ ਪੈ ਗਈ। ਮੈਨੂੰ ਇਸ ਸ਼ਖਸ ਦੀ ਸਮਝ ਨਹੀਂ ਆ ਰਹੀ ਸੀ ਕਿ ਗਲਤੀ ਵੀ ਕਰਦਾ ਤੇ ਮਾਫੀ ਵੀ ਮੇਰੇ ਤੋਂ ਹੀ ਮੰਗਵਾਉਂਦਾ। ਉਹ ਗੱਲ ਇਸ ਤਰ੍ਹਾਂ ਘੁਮਾ ਦਿੰਦਾ ਸੀ ਕਿ ਮੈਂ ਰੋਂਦੀ ਵੀ ਸੀ, ਮਾਫੀ ਵੀ ਮੰਗਦੀ ਸੀ। ਮੈਂ ਤਾਂ ਉਸ ਨੂੰ ਸਿੱਧਾ ਸਾਦਾ ਇਨਸਾਨ ਸਮਝਦੀ ਸੀ, ਪਰ ਉਹ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਸੀ। ਮੈਨੂੰ ਉਸ ਦੀ ਬਿਲਕੁਲ ਵੀ ਸਮਝ ਨਹੀਂ ਆ ਰਹੀ ਸੀ। ਮੈਂ ਵੀ ਕੋਈ ਨਾ ਸਮਝ ਨਹੀਂ ਸੀ। ਮੈਂ ਬਹੁਤ ਜ਼ਿਆਦਾ ਪੜ੍ਹੀ ਲਿਖੀ ਤੇ ਸਮਝਦਾਰ ਕੁੜੀ ਸੀ। ਮੈਨੂੰ ਪਤਾ ਸੀ ਕਿ ਜ਼ਮਾਨਾ ਕਿਸ ਤਰ੍ਹਾਂ ਹੈ, ਮੈਨੂੰ ਮੇਰੇ ਲਈ ਕੀ ਸਹੀ ਆ ਤੇ ਕੀ ਗਲਤ। ਮੈਂ ਕਦੇ ਵੀ ਕੁਝ ਅਜਿਹੀ ਹਰਕਤ ਨਹੀਂ ਕੀਤੀ। ਮੈਨੂੰ ਪਤਾ ਸੀ ਕਿ ਹੁਣ ਮੇਰਾ ਵਿਆਹ ਹੋ ਗਿਆ ਤੇ ਮੇਰਾ ਆਪਣਾ ਇੱਕ ਘਰ ਆ, ਪਰ ਇਸ ਸ਼ਖਸ ਦੇ ਸਾਹਮਣੇ ਮੇਰੀ ਅਕਲ ਜਵਾਬ ਦੇ ਗਈ। ਕਹਿੰਦੇ ਆ ਨਾ ਕਿ ਜਿਸ ਤਰ੍ਹਾਂ ਦਾ ਇਨਸਾਨ ਹੁੰਦਾ, ਉਸੇ ਤਰ੍ਹਾਂ ਦਾ ਹੀ ਆਪਣਾ ਹਮਸਫਰ ਨੂੰ ਬਣਾ ਲੈਂਦਾ। ਸ਼ਾਇਦ ਇਸ ਤਰ੍ਹਾਂ ਹੀ ਮੇਰੇ ਨਾਲ ਹੋ ਰਿਹਾ ਸੀ। ਇੱਕ ਦਿਨ ਮੇਰੀ ਮਾਸੀ ਦੀ ਕੁੜੀ ਦੀ ਕਾਲ ਆਈ, ਮੇਰੀ ਕਜ਼ਨ ਦੀ। ਮੇਰੇ ਨਾਲ ਬਹੁਤ ਬਣਦੀ ਸੀ, ਉਹ ਮੇਰੀ ਬਹੁਤ ਵਧੀਆ ਵੀ ਫਰੈਂਡ ਸੀ। ਵੈਸੇ ਹੀ ਅਸੀਂ ਇੱਕ ਦੂਜੇ ਦੇ ਹਾਲ ਚਾਲ ਪੁੱਛਣ ਲਈ ਗੱਲ ਕਰ ਰਹੀਆਂ ਸੀ। ਉਸ ਦੇ ਤਾਂ ਬੱਚਾ ਵੀ ਹੋ ਗਿਆ ਸੀ ਤੇ ਉਸ ਦਾ ਵਿਆਹ ਦੂਜੇ ਸ਼ਹਿਰ 'ਚ ਹੋਇਆ ਸੀ, ਇਸ ਲਈ ਸਿਰਫ ਸਾਡਾ ਫੋਨ ਹੀ 'ਤੇ ਰਾਬਤਾ ਹੁੰਦਾ ਸੀ। ਮੈਂ ਸਿਰਫ ਉਸ ਨੂੰ ਅਜੇ ਇੰਨਾ ਹੀ ਪੁੱਛਿਆ ਕਿ ਤੂੰ ਕਿਵੇਂ ਆ, ਤਾਂ ਉਹ ਕਹਿੰਦੀ ਮੈਂ ਠੀਕ ਹਾਂ। ਪਰ ਸਾਡੀ ਇੰਨੀ ਗੱਲ ਹੋਈ ਤਾਂ ਸਿਗਨਲ ਦੀ ਵਜ੍ਹਾ ਕਰਕੇ ਫੋਨ ਕੱਟਿਆ ਗਿਆ ਤੇ ਮੈਂ ਦੁਬਾਰਾ ਉਸ ਨੂੰ ਫੋਨ ਨਹੀਂ ਕਰ ਸਕੀ। ਉਸ ਦਾ ਨਾਮ ਰੇਖਾ ਸੀ ਤੇ ਉਹ ਮੈਨੂੰ ਚੰਗੀ ਲੱਗਦੀ ਸੀ। ਮੇਰੇ ਪਤੀ ਦੇ ਮੂਡ ਦਾ ਪਤਾ ਨਹੀਂ ਲੱਗਦਾ ਸੀ। ਦਿਨ ਨੂੰ ਉਸ ਦਾ ਮੂਡ ਖਰਾਬ ਰਹਿੰਦਾ ਤੇ ਰਾਤ ਨੂੰ ਠੀਕ ਹੋ ਜਾਂਦਾ। ਕਈ ਵਾਰ ਅਚਾਨਕ ਮੇਰੇ ਲਈ ਕੋਈ ਗਿਫਟ ਲੈ ਕੇ ਆਉਂਦਾ ਤਾਂ ਮੈਂ ਹੈਰਾਨ ਹੋ ਜਾਂਦੀ ਤੇ ਮੈਂ ਬਹੁਤ ਖੁਸ਼ ਹੋ ਜਾਂਦੀ। ਕਦੇ-ਕਦੇ ਤਾਂ ਮੈਨੂੰ ਲੱਗਦਾ ਸੀ ਕਿ ਇਸ ਦੁਨੀਆ ਦੀ ਮੈਂ ਸਭ ਤੋਂ ਖੁਸ਼ਨਸੀਬ ਔਰਤ ਹਾਂ। ਕਦੇ-ਕਦੇ ਮੇਰੇ ਨਾਲ ਇੰਨਾ ਝਗੜਾ ਕਰਦਾ ਕਿ ਮੈਨੂੰ ਆਪਣੇ ਫੈਸਲੇ 'ਤੇ ਅਫਸੋਸ ਤੇ ਪਛਤਾਵਾ ਹੋਣ ਲੱਗਦਾ। ਉਹ ਇਨਸਾਨ ਮੇਰੇ ਜਜ਼ਬਾਤ ਨਾਲ ਖੇਡ ਰਿਹਾ ਸੀ, ਪਰ ਮੇਰੇ ਕੋਲ ਵਾਪਸੀ ਦਾ ਰਸਤਾ ਨਹੀਂ ਸੀ, ਕਿਉਂਕਿ ਮੈਂ ਆਪਣੀ ਮਰਜ਼ੀ ਨਾਲ ਉਸ ਨਾਲ ਵਿਆਹ ਕਰਕੇ ਉਸ ਨੂੰ ਆਪਣੀ ਜ਼ਿੰਦਗੀ 'ਚ ਸ਼ਾਮਲ ਕੀਤਾ ਸੀ। ਜੋ ਵੀ ਹੋ ਰਿਹਾ ਸੀ, ਮੈਨੂੰ ਚੁੱਪਚਾਪ ਬਰਦਾਸ਼ਤ ਕਰਨਾ ਪੈਣਾ ਸੀ। ਇੱਕ ਵਾਰ ਫਿਰ ਮੈਂ ਉਸ ਨੂੰ ਕਿਸੇ ਕੁੜੀ ਨਾਲ ਗੱਲ ਕਰਦੇ ਸੁਣ ਲਿਆ। ਇਸ ਵਾਰ ਮੈਂ ਉਸ ਦੀਆਂ ਗੱਲਾਂ 'ਚ ਨਹੀਂ ਆਈ ਤੇ ਸਾਡੇ 'ਚ ਲੜਾਈ ਹੋ ਗਈ ਤੇ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਆਪਾਂ ਦੋਨੋਂ ਅਲੱਗ ਹੋ ਜਾਂਦੇ ਹਾਂ। ਪਰ ਮੈਂ ਅਜਿਹਾ ਨਹੀਂ ਕਰ ਸਕਦੀ ਸੀ, ਕਿਉਂਕਿ ਮੇਰੇ ਉੱਪਰ ਸਮਾਜ ਤੇ ਲੋਕਾਂ ਦਾ ਦਬਾਅ ਵੀ ਸੀ। ਪਰ ਫਿਰ ਮੈਨੂੰ ਉਸ ਤੋਂ ਮਾਫ਼ੀ ਮੰਗਣੀ ਪਈ। ਹੁਣ ਮੈਂ ਉਸ ਨੂੰ ਉਸ ਦੇ ਹਾਲ 'ਤੇ ਛੱਡ ਦਿੱਤਾ, ਕਿਉਂਕਿ ਨਾ ਤਾਂ ਮੈਂ ਉਸ ਨਾਲ ਬਹਿਸ ਵਿੱਚ ਜਿੱਤ ਸਕਦੀ ਸੀ ਇੱਥੇ, ਨਾ ਹੀ ਲੜਾਈ ਵਿੱਚ। ਬਸ ਮੈਂ ਘਰ ਨੂੰ ਸੰਭਾਲ ਰਹੀ ਸੀ। ਇਸੇ ਤਰ੍ਹਾਂ ਮੇਰੀ ਜ਼ਿੰਦਗੀ ਲੰਘ ਰਹੀ ਸੀ। ਜੇ ਮੈਨੂੰ ਕੋਈ ਪੁੱਛਦਾ ਕਿ ਤੂੰ ਖੁਸ਼ ਆਂ, ਤਾਂ ਮੈਂ ਉਸ ਨੂੰ ਵੱਧ ਚੜ੍ਹ ਕੇ ਹੀ ਦੱਸਦੀ ਕਿ ਮੈਂ ਬਹੁਤ ਖੁਸ਼ ਆਂ। ਆਪਣੇ ਆਪ ਲਈ ਖੁਦ ਹੀ ਗਿਫਟ ਲੈਂਦੀ ਤੇ ਫਿਰ ਉਸ ਦੀਆਂ ਫੋਟੋਆਂ ਸਟੇਟਸ 'ਤੇ ਲਾ ਕੇ ਸ਼ੋਅ ਕਰਦੀ ਕਿ ਮੇਰੇ ਹਸਬੈਂਡ ਨੇ ਮੈਨੂੰ ਇਹ ਗਿਫਟ ਕੀਤਾ। ਜਦ ਕਿ ਹੁਣ ਮੇਰੇ ਪਤੀ ਮੇਰੇ ਲਈ ਕੁਝ ਵੀ ਨਹੀਂ ਖਰੀਦਦੇ ਸੀ, ਪਰ ਮੈਂ ਦੁਨੀਆ ਦੀ ਨਜ਼ਰ 'ਚ ਆਪਣੇ ਪਤੀ ਨੂੰ ਬਹੁਤ ਚੰਗਾ ਬਣਾਇਆ ਹੋਇਆ ਸੀ। ਸਾਰੇ ਲੋਕ ਮੈਨੂੰ ਕਹਿੰਦੇ, ਤੇਰੀ ਕਿਸਮਤ ਬਹੁਤ ਚੰਗੀ ਆ, ਤੂੰ ਆਪਣੇ ਪਤੀ ਨਾਲ ਇੰਨੀ ਖੁਸ਼ ਆਂ। ਪਰ ਸੱਚਾਈ ਇਹ ਸੀ ਕਿ ਅਸੀਂ ਦੋ ਦਿਨ ਵੀ ਕਦੇ ਬਿਨਾਂ ਲੜੇ ਨਹੀਂ ਰਹੇ ਸੀ। ਇਹ ਕਹਾਣੀ ਇੱਕ ਔਰਤ ਦੀ ਆ ਜੋ ਆਪਣੇ ਮਹੱਤਵਪੂਰਨ ਨਿਰਣੇ 'ਤੇ ਖੜ੍ਹੀ ਆ ਤੇ ਦੁਵਿਧਾ ਵਿੱਚ ਪਈ ਹੋਈ ਆ। ਇੱਕ ਦਿਨ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਮੈਂ ਤੇਰੇ ਨਾਲ ਬਹੁਤ ਬੇਹੱਦ ਜ਼ਰੂਰੀ ਗੱਲ ਕਰਨੀ ਆ, ਮਾਮਲਾ ਬਹੁਤ ਹੀ ਗੰਭੀਰ ਆ। ਅਸੀਂ ਦੋਨੋਂ ਪਤੀ ਪਤਨੀ ਬੈੱਡ ਉੱਪਰ ਇੱਕ ਦੂਜੇ ਦੇ ਸਾਹਮਣੇ ਬੈਠੇ ਸੀ। ਉਸਨੇ ਆਪਣੇ ਮੋਬਾਈਲ ਨੂੰ ਔਨ ਕੀਤਾ ਤੇ ਸਕਰੀਨ ਮੇਰੇ ਵੱਲ ਕਰ ਦਿੱਤੀ ਤੇ ਕਿਹਾ, ਇਹ ਸਭ ਕੀ ਆ? ਜਦੋਂ ਮੈਂ ਸਕਰੀਨ ਉੱਪਰ ਦੇਖਿਆ ਤਾਂ ਮੈਂ ਹੈਰਾਨ ਰਹਿ ਗਈ ਤੇ ਮੈਂ ਕਿਹਾ, ਇਹ ਤਾਂ। ਮੇਰੇ ਅੱਗੇ ਬੋਲਣ ਤੋਂ ਪਹਿਲਾਂ ਹੀ ਮੇਰੇ ਪਤੀ ਬੋਲ ਪਏ ਕਿ ਤੂੰ ਵਿਆਹ ਤੋਂ ਪਹਿਲਾਂ ਇਹ ਸਭ ਹਰਕਤਾਂ ਕਰਦੀ ਰਹੀ ਆਂ, ਇਹ ਆ ਤੇਰੀ ਹਕੀਕਤ। ਤਾਂ ਮੈਂ ਕਿਹਾ, ਹਰਕਤ ਤੋਂ ਕੀ ਮਤਲਬ? ਤਾਂ ਉਹਨਾਂ ਨੇ ਮੈਨੂੰ ਕਿਹਾ, ਇਹ ਵੀਡੀਓ ਤੇਰੇ ਸਾਹਮਣੇ ਆ, ਇਹ ਵੀਡੀਓ ਤੇਰੀ ਵਾਇਰਲ ਹੋ ਚੁੱਕੀ ਆ ਤੇ ਤੂੰ ਅਜੇ ਵੀ ਕਹਿ ਰਹੀ ਆ ਕਿ ਮੇਰੀ ਗੱਲ ਸੁਣੋ। ਮੈਂ ਉਸ ਨੂੰ ਕਿਹਾ, ਮੇਰੀ ਗੱਲ ਪੂਰੀ ਗੱਲ ਤਾਂ ਸੁਣ ਲਓ। ਤਾਂ ਮੈਨੂੰ ਕਹਿਣ ਲੱਗਿਆ ਕਿ ਮੈਂ ਕੀ ਸੁਣਾਂ, ਤੂੰ ਇਸ ਵੀਡੀਓ ਵਿੱਚ ਕਿਸੇ ਗੈਰ ਮਰਦ ਦੀ ਗੋਦ 'ਚ ਬੈਠੀ ਆਂ, ਇਸ ਤੋਂ ਵੱਧ ਹੋਰ ਕੀ ਹੋ ਸਕਦਾ? ਮੈਂ ਉਸ ਨੂੰ ਕਿਹਾ, ਮੈਂ ਗੋਦ ਵਿੱਚ ਤਾਂ ਬੈਠੀ ਆਂ, ਪਰ ਤੁਸੀਂ ਮੇਰੀ ਪੂਰੀ ਗੱਲ ਤਾਂ ਸੁਣੋ। ਮੇਰੇ ਪਤੀ ਮੇਰੀ ਕੋਈ ਵੀ ਗੱਲ ਨਹੀਂ ਸੁਣ ਰਹੇ ਸੀ ਤੇ ਬੋਲੀ ਜਾ ਰਹੇ ਸੀ। ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ। ਫਿਰ ਬੋਲੇ ਕਿ ਮੈਂ ਤਾਂ ਤੈਨੂੰ ਬਹੁਤ ਚੰਗੀ ਕੁੜੀ ਸਮਝਦਾ ਸੀ, ਪਰ ਜੋ ਕੁੜੀ ਕਿਸੇ ਗੈਰ ਮਰਦ ਦੀ ਗੋਦ 'ਚ ਬੈਠੀ ਆ, ਉਹ ਚੰਗੀ ਕਿਸ ਤਰ੍ਹਾਂ ਹੋ ਸਕਦੀ ਆ? ਬਸ ਹੁਣ ਬਹੁਤ ਹੋ ਗਿਆ ਤੇ ਮੈਂ ਬਹੁਤ ਕੁਝ ਬਰਦਾਸ਼ਤ ਕਰ ਲਿਆ ਤੇ ਮੈਂ ਹੈਰਾਨ ਹੋ ਰਹੀ ਸੀ ਕਿ ਬਰਦਾਸ਼ਤ ਉਸਨੇ ਕੀਤਾ ਜਾਂ ਮੈਂ। ਦੋ ਸਾਲ ਪਹਿਲਾਂ ਮੈਂ ਆਪਣੀ ਮਾਸੀ ਦੀ ਕੁੜੀ ਦੇ ਵਿਆਹ 'ਤੇ ਗਈ ਸੀ ਤੇ ਉੱਥੇ ਇੱਕ ਰਸਮ ਸੀ ਜਿਸ ਵਿੱਚ ਲਾੜੇ ਦੀ ਗੋਦੀ ਵਿੱਚ ਉਸਦੀ ਸਾਲੀ ਨੂੰ ਬਿਠਾਇਆ ਜਾਂਦਾ।
ਮੇਰੀ ਮਾਸੀ ਦੀ ਕੁੜੀ ਦੇ ਕੋਈ ਭੈਣ ਨਹੀਂ ਸੀ ਤੇ ਭੈਣ ਦੀਆਂ ਰਸਮਾਂ ਮੇਰੇ ਤੋਂ ਹੀ ਕਰਵਾਈਆਂ ਗਈਆਂ ਸੀ ਤੇ ਸਾਰੇ ਮੈਨੂੰ ਕਹਿ ਰਹੇ ਸੀ ਕਿ ਇਹ ਵੀ ਭੈਣ ਵਾਲੀ ਰਸਮ ਆ, ਇਹ ਤੈਨੂੰ ਹੀ ਕਰਨੀ ਪਵੇਗੀ, ਕਿਉਂਕਿ ਉਸ ਤੋਂ ਪਹਿਲਾਂ ਮੈਂ ਇੱਕ ਜੁੱਤੀ ਚੁੱਕਣ ਵਾਲੀ ਰਸਮ ਕਰ ਚੁੱਕੀ ਸੀ ਤੇ ਮੇਰੇ ਕਜ਼ਨ ਦੇ ਹਸਬੈਂਡ ਨੇ ਮੈਨੂੰ ਪੈਸੇ ਵੀ ਦਿੱਤੇ ਸੀ ਤੇ ਬਹੁਤ ਸਾਰਾ ਹਾਸਾ ਮਜ਼ਾਕ ਕਰ ਰਹੇ ਸੀ। ਮੇਰੇ ਲਈ ਵੀ ਇੱਕ ਇਹ ਹਾਸਾ ਮਜ਼ਾਕ ਹੀ ਸੀ। ਉਸ ਤੋਂ ਬਾਅਦ ਸਾਰੇ ਮੈਨੂੰ ਕਹਿਣ ਲੱਗੇ ਕਿ ਇਹ ਰਸਮ ਵਿੱਚ ਸਾਲੀ ਉਦੋਂ ਤੱਕ ਆਪਣੇ ਜੀਜੇ ਦੀ ਗੋਦੀ 'ਚ ਬੈਠਦੀ ਆ ਜਦੋਂ ਤੱਕ ਉਸ ਤੋਂ ਪੈਸੇ ਵਸੂਲ ਨਹੀਂ ਕਰ ਲੈਂਦੀ। ਜਦੋਂ ਜੀਜਾ ਪੈਸੇ ਦੇ ਦੇਵੇਗਾ ਫਿਰ ਹੀ ਸਾਲੀ ਗੋਦੀ 'ਚੋਂ ਉੱਠਦੀ ਆ। ਫਿਰ ਕੁਝ ਆਂਟੀਆਂ ਨੇ ਮੈਨੂੰ ਜ਼ਬਰਦਸਤੀ ਮੇਰੇ ਜੀਜੇ ਦੀ ਗੋਦੀ 'ਚ ਬਿਠਾ ਦਿੱਤਾ ਤੇ ਮੈਂ ਉਹਨਾਂ ਤੋਂ ਪੈਸੇ ਮੰਗ ਰਹੀ ਸੀ। ਉਹ ਵੀ ਮੇਰੇ ਨਾਲ ਸ਼ਰਾਰਤ ਕਰ ਰਹੇ ਸੀ, ਮੈਨੂੰ ਪੈਸੇ ਨਹੀਂ ਦੇ ਰਹੇ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਜਲਦੀ ਕਰੋ, ਮੈਨੂੰ ਇਸ ਤਰ੍ਹਾਂ ਬਹੁਤ ਅਜੀਬ ਲੱਗ ਰਿਹਾ। ਫਿਰ ਮੇਰੇ ਕਜ਼ਨ ਦੇ ਹਸਬੈਂਡ ਨੇ ਮੈਨੂੰ ਪੈਸੇ ਦੇ ਦਿੱਤੇ ਤੇ ਰਸਮ ਖਤਮ ਹੋ ਗਈ। ਉਹਨਾਂ ਦੇ ਵਿਆਹ ਦੀ ਇਹ ਵੀਡੀਓ ਮੇਰੇ ਪਤੀ ਮੈਨੂੰ ਦਿਖਾ ਰਹੇ ਸੀ। ਇਹ ਵੀਡੀਓ ਕੁਝ ਸਕਿੰਟਾਂ ਦੀ ਸੀ ਅਤੇ ਬਸ ਮੇਰੇ ਪਤੀ ਨੂੰ ਲੱਗਿਆ ਕਿ ਮੈਂ ਉਹਨਾਂ ਦੀ ਗੋਦੀ 'ਚ ਬੈਠੀ ਹਾਂ ਤੇ ਉਹਨਾਂ ਨੂੰ ਆਸੇ-ਪਾਸੇ ਨਹੀਂ ਦਿਖ ਰਿਹਾ ਸੀ ਕਿ ਇੱਕ ਵਿਆਹ ਦਾ ਮਾਹੌਲ ਆ, ਪਰ ਉਹ ਮੇਰੀ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ, ਬਸ ਗੁੱਸੇ 'ਚ ਬੋਲੀ ਜਾ ਰਹੇ ਸੀ। ਮੈਂ ਉਸ ਨੂੰ ਦੱਸਣਾ ਚਾਹੁੰਦੀ ਸੀ ਕਿ ਵਿਆਹ ਦੀ ਰਸਮ ਆ, ਇਸ ਵੀਡੀਓ ਵਾਲੇ ਸ਼ਖਸ ਨਾਲ ਮੇਰਾ ਕੋਈ ਸਬੰਧ ਨਹੀਂ, ਪਰ ਮੈਂ ਕੁਝ ਵੀ ਦੱਸਦੀ ਉਸ ਤੋਂ ਪਹਿਲਾਂ ਹੀ ਮੇਰਾ ਪਤੀ ਬਹੁਤ ਜਜ਼ਬਾਤੀ ਹੋ ਗਿਆ। ਉਸ ਨੇ ਮੈਨੂੰ ਘਰ 'ਚੋਂ ਕੱਢ ਦਿੱਤਾ ਤੇ ਕਿਹਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦਾ। ਜਦੋਂ ਮੇਰੇ ਪਤੀ ਨੇ ਮੈਨੂੰ ਘਰ 'ਚੋਂ ਕੱਢ ਦਿੱਤਾ ਤਾਂ ਮੈਨੂੰ ਵੀ ਬਹੁਤ ਗੁੱਸਾ ਆ ਗਿਆ। ਮੈਂ ਆਪਣੇ ਘਰ ਵਾਪਸ ਆ ਗਈ। ਇੱਕ ਹਫ਼ਤੇ ਤੱਕ ਅਸੀਂ ਇੱਕ ਦੂਜੇ ਨਾਲ ਕੋਈ ਗੱਲ ਨਹੀਂ ਕੀਤੀ। ਫਿਰ ਸਾਡੇ ਘਰ ਡਿਵੋਰਸ ਦਾ ਨੋਟਿਸ ਆ ਗਿਆ, ਜੇ ਉੱਪਰ ਮੇਰੇ ਪਤੀ ਆਲਰੇਡੀ ਸਾਈਨ ਕਰ ਚੁੱਕੇ ਸੀ। ਇਸ ਦਾ ਮਤਲਬ ਸੀ ਕਿ ਮੇਰੇ ਪਤੀ ਮੈਨੂੰ ਛੱਡ ਚੁੱਕੇ ਸੀ। ਤੇ ਮੈਂ ਉਹ ਪੇਪਰ ਦੇਖ ਕੇ ਬਹੁਤ ਗੁੱਸੇ 'ਚ ਸੀ। ਮੈਂ ਬਹੁਤ ਰੋ ਰਹੀ ਸੀ ਤੇ ਪਰੇਸ਼ਾਨ ਸੀ। ਫਿਰ ਮੈਨੂੰ ਸਭ ਨੇ ਸਮਝਾਇਆ ਕਿ ਤੇਰੇ ਕੋਲ ਹੋਰ ਮੌਕਾ ਇਸ ਜਾਹਿਲ ਸ਼ਖਸ ਨੂੰ ਛੱਡਣ ਦਾ, ਕਿਉਂਕਿ ਅਜੇ ਤੱਕ ਤੇਰੇ ਕੋਈ ਬੱਚਾ ਵੀ ਪੈਦਾ ਨਹੀਂ ਹੋਇਆ, ਇਸ ਨੂੰ ਤਲਾਕ ਦੇ ਕੇ ਆਪਣਾ ਪਿੱਛਾ ਛੁਡਵਾ ਲਾ, ਕਿਉਂਕਿ ਅਜਿਹੇ ਸ਼ਖਸ ਨਾਲ ਰਹਿਣ ਦਾ ਕੋਈ ਫਾਇਦਾ ਨਹੀਂ ਜਿਸ ਨੇ ਤੇਰੀ ਪੂਰੀ ਗੱਲ ਨਹੀਂ ਸੁਣੀ ਤੇ ਤੈਨੂੰ ਡਿਵੋਰਸ ਦੇ ਦਿੱਤਾ। ਫਿਰ ਮੈਂ ਵੀ ਗੁੱਸੇ 'ਚ ਆ ਕੇ ਸਾਈਨ ਕਰ ਦਿੱਤੇ ਤੇ ਸਾਨੂੰ ਛੇ ਮਹੀਨਿਆਂ ਬਾਅਦ ਡਿਵੋਰਸ ਮਿਲ ਗਿਆ। ਸਾਡੇ ਡਿਵੋਰਸ ਹੋਏ ਨੂੰ ਤਿੰਨ ਮਹੀਨੇ ਹੋਏ ਸੀ ਕਿ ਕੁਝ ਅਜਿਹਾ ਹੋਇਆ। ਜਿਸ ਕਜ਼ਨ ਦੇ ਵਿਆਹ 'ਚ ਮੈਂ ਗਈ ਸੀ, ਜਿਸ ਦਾ ਨਾਮ ਰੇਖਾ ਸੀ, ਉਸ ਦੇ ਪਤੀ ਨੇ ਮੇਰੇ ਲਈ ਆਪਣਾ ਰਿਸ਼ਤਾ ਭੇਜਿਆ ਤਾਂ ਮੈਂ ਬਹੁਤ ਹੈਰਾਨ ਹੋ ਗਈ, ਕਿਉਂਕਿ ਰੇਖਾ ਨੇ ਤਾਂ ਮੈਨੂੰ ਦੱਸਿਆ ਹੀ ਨਹੀਂ ਸੀ ਕਿ ਉਹਨਾਂ ਦੋਹਾਂ ਦਾ ਆਪਸੀ ਸੰਬੰਧ ਖਤਮ ਹੋ ਗਿਆ। ਜਦੋਂ ਮੇਰੀ ਕਜ਼ਨ ਦਾ ਪਤੀ ਸਾਡੇ ਘਰ ਆ ਗਿਆ ਤਾਂ ਮਾਂ ਨੇ ਉਸ ਨੂੰ ਬਿਠਾ ਲਿਆ। ਫਿਰ ਮੈਂ ਆਪਣੀ ਕਜ਼ਨ ਨੂੰ ਕਾਲ ਕੀਤੀ ਕਿ ਇਹ ਸਭ ਕੀ ਆ। ਉਸ ਨੇ ਮੈਨੂੰ ਦੱਸਿਆ ਕਿ ਸਾਡਾ ਤਾਂ ਛੇ ਮਹੀਨਿਆਂ ਬਾਅਦ ਹੀ ਰਾਹ ਅਲੱਗ-ਅਲੱਗ ਹੋ ਗਿਆ ਸੀ, ਪਰ ਮੈਂ ਇਸ ਬਾਰੇ ਕਿਸੇ ਨੂੰ ਕੁਝ ਨਹੀਂ ਦੱਸਿਆ ਤੇ ਹੌਲੀ-ਹੌਲੀ ਲੋਕਾਂ ਨੂੰ ਪਤਾ ਲੱਗ ਗਿਆ। ਤਾਂ ਮੈਂ ਉਸ ਨੂੰ ਕਿਹਾ, ਇਹ ਸਾਡੇ ਘਰ ਮੇਰੇ ਲਈ ਰਿਸ਼ਤਾ ਕਿਉਂ ਲੈ ਕੇ ਆਇਆ? ਉਹ ਕਹਿਣ ਲੱਗੀ, ਇਹ ਤਾਂ ਮੈਨੂੰ ਨਹੀਂ ਪਤਾ, ਇਹ ਤਾਂ ਹੁਣ ਤੂੰ ਜਾਣ, ਤੂੰ ਆਪਣੀ ਜ਼ਿੰਦਗੀ 'ਚ ਕੀ ਕਰਨਾ। ਤਾਂ ਮੈਨੂੰ ਬਹੁਤ ਗੁੱਸਾ ਆ ਗਿਆ, ਕਿਉਂਕਿ ਇਸ ਸ਼ਖਸ ਦੀ ਵਜ੍ਹਾ ਨਾਲ ਮੇਰਾ ਸੁਨੀਲ ਨਾਲ ਰਿਸ਼ਤਾ ਖਰਾਬ ਹੋ ਗਿਆ ਸੀ। ਮੈਂ ਉਸ ਨੂੰ ਕਿਹਾ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਤਾਂ ਉਸ ਨੇ ਮੈਨੂੰ ਕਿਹਾ, ਪੰਜ ਮਿੰਟ ਮੇਰੇ ਨਾਲ ਗੱਲ ਕਰ, ਫਿਰ ਮੇਰੀ ਗੱਲ ਪੂਰੀ ਗੱਲ ਸੁਣ ਕੇ ਜੋ ਮਰਜ਼ੀ ਫੈਸਲਾ ਕਰੀਂ, ਮੈਨੂੰ ਉਹੀ ਮਨਜ਼ੂਰ ਹੋਵੇਗਾ ਤੇ ਤੈਨੂੰ ਬਹੁਤ ਜ਼ਰੂਰੀ ਗੱਲ ਦੱਸਣੀ ਆ। ਤਾਂ ਮੈਂ ਉਸ ਨੂੰ ਕਿਹਾ, ਅਜਿਹੀ ਵੀ ਕਿਹੜੀ ਗੱਲ ਹੈ? ਫਿਰ ਅਸੀਂ ਦੋਨੋਂ ਘਰ ਦੀ ਛੱਤ ਉੱਪਰ ਚਲੇ ਗਏ ਤੇ ਉਸਨੇ ਮੈਨੂੰ ਕਿਹਾ ਕਿ ਮੈਂ ਤੇ ਤੇਰਾ ਪਤੀ ਬਹੁਤ ਪੁਰਾਣੇ ਦੋਸਤ ਹਾਂ, ਬਹੁਤ ਟਾਈਮ ਤੋਂ ਇਕੱਠੇ ਰਹਿ ਰਹੇ ਹਾਂ। ਮੈਂ ਉਸ ਨੂੰ ਕਿਹਾ ਕਿ ਮੇਰੇ ਪਤੀ ਨੇ ਤਾਂ ਅੱਜ ਤੱਕ ਕਦੇ ਮੇਰੇ ਨਾਲ ਤੁਹਾਡਾ ਜ਼ਿਕਰ ਨਹੀਂ ਕੀਤਾ। ਉਸਨੇ ਕਿਹਾ, ਹਾਂ, ਉਸ ਦੇ ਪਿੱਛੇ ਉਸਦਾ ਕੋਈ ਪਲੈਨ ਸੀ, ਇਸ ਲਈ ਮੇਰਾ ਜ਼ਿਕਰ ਨਹੀਂ ਕੀਤਾ। ਪਰ ਗੱਲਾਂ ਗੱਲਾਂ ਵਿੱਚ ਇੱਕ ਦਿਨ ਤੇਰਾ ਨਾਮ ਆ ਗਿਆ ਤੇ ਤੂੰ ਮੇਰੇ ਵਿਆਹ 'ਤੇ ਆਈ ਸੀ। ਫਿਰ ਮੈਂ ਤੇਰੀਆਂ ਕੁਝ ਫੋਟੋਆਂ ਤੇ ਵੀਡੀਓਜ਼ ਉਸ ਨਾਲ ਸ਼ੇਅਰ ਕੀਤੀਆਂ ਤਾਂ ਤੇਰੇ ਪਤੀ ਨੇ ਮੈਨੂੰ ਦੱਸਿਆ ਕਿ ਇਸ ਦੇ ਘਰ ਵਾਲੇ ਮੈਨੂੰ ਅੱਠ ਲੱਖ ਰੁਪਈਆ ਸਭ ਦੇ ਸਾਹਮਣੇ ਦੇ ਕੇ ਮੈਨੂੰ ਬੁਰਾ ਬਣਾਉਣਾ ਚਾਹੁੰਦੇ ਸੀ। ਉਸਨੇ ਕਿਹਾ ਕਿ ਇਹ ਉਹ ਪੈਸੇ ਉਹਨਾਂ ਨੇ ਮੈਨੂੰ ਸਭ ਤੋਂ ਚੋਰੀ ਕਿਉਂ ਨਹੀਂ ਦਿੱਤੇ, ਸਭ ਦੇ ਸਾਹਮਣੇ ਦੇ ਕੇ ਮੈਨੂੰ ਬੁਰਾ ਕਿਉਂ ਬਣਾ ਰਹੇ ਸੀ? ਉਹ ਸਭ ਦੇ ਸਾਹਮਣੇ ਪੈਸੇ ਫੜ ਕੇ ਬੁਰਾ ਨਹੀਂ ਬਣਨਾ ਚਾਹੁੰਦਾ ਸੀ, ਪਰ ਜੇ ਤੇਰੇ ਘਰ ਦੇ ਉਸ ਨੂੰ ਇਕੱਲੇ ਨੂੰ ਪੈਸੇ ਦੇ ਦਿੰਦੇ ਤਾਂ ਉਸਨੇ ਬੜੀ ਆਸਾਨੀ ਨਾਲ ਫੜ ਲੈਣੇ ਸੀ ਤੇ ਫਿਰ ਤੂੰ ਵੀ ਉਸਦੇ ਦਿਲ ਤੋਂ ਉਤਰ ਗਈ ਤੇ ਉਹ ਹਰ ਸਮੇਂ ਮੇਰੇ ਨਾਲ ਗੱਲ ਕਰਦਾ ਰਹਿੰਦਾ ਸੀ। ਮੈਨੂੰ ਤੇਰੇ ਨਾਲ ਹਮਦਰਦੀ ਹੋ ਗਈ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ ਇਹ ਹਮਦਰਦੀ ਕਦੋਂ ਮੁਹੱਬਤ 'ਚ ਬਦਲ ਗਈ। ਮੈਨੂੰ ਨਹੀਂ ਪਤਾ ਸੀ ਕਿ ਜੋ ਵੀਡੀਓ ਮੈਂ ਉਸ ਨੂੰ ਭੇਜੀ ਆ, ਉਸ ਨੂੰ ਹੀ ਵਜ੍ਹਾ ਬਣਾ ਕੇ ਤੈਨੂੰ ਘਰ 'ਚੋਂ ਕੱਢ ਦੇਵੇਗਾ। ਮੇਰਾ ਤੇਰੀ ਕਜ਼ਨ ਨਾਲ ਸੰਬੰਧ ਠੀਕ ਨਹੀਂ ਬੈਠਿਆ ਤੇ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ, ਤੂੰ ਇਸ ਰਿਸ਼ਤੇ ਲਈ ਪਲੀਜ਼ ਹਾਂ ਕਰ ਦੇ। ਤਾਂ ਮੈਂ ਉਸ ਨੂੰ ਕਿਹਾ, ਅੱਛਾ, ਜਿਹੜੇ ਮੇਰੇ ਉੱਪਰ ਇਲਜ਼ਾਮ ਲੱਗੇ ਆ ਤਾਂ ਉਹ ਸੱਚ ਹੋ ਜਾਣ, ਤੁਹਾਡੀ ਇੱਕ ਫਾਲਤੂ ਰਸਮ ਨਾਲ ਮੇਰਾ ਘਰ ਬਰਬਾਦ ਹੋ ਗਿਆ। ਤਾਂ ਉਸਨੇ ਮੈਨੂੰ ਕਿਹਾ, ਤੇਰਾ ਘਰ ਬਰਬਾਦ ਨਹੀਂ ਹੋਇਆ, ਤੇਰਾ ਘਰ ਬਚ ਗਿਆ, ਕਿਉਂਕਿ ਜੋ ਇਨਸਾਨ ਤੈਨੂੰ ਇੱਕ ਫਾਲਤੂ ਰਸਮ ਪਿੱਛੇ ਘਰ 'ਚੋਂ ਕੱਢ ਸਕਦਾ, ਉਸ ਨਾਲ ਰਹਿ ਕੇ ਵੀ ਕੀ ਕਰਨਾ? ਤੂੰ ਤਾਂ ਸਮਝ ਕਿ ਤੇਰੀ ਉਸ ਤੋਂ ਜਾਨ ਛੁੱਟ ਗਈ। ਮੈਂ ਉਸ ਦੀ ਗੱਲ ਸੁਣ ਕੇ ਖਾਮੋਸ਼ ਹੋ ਗਈ ਤੇ ਮੈਨੂੰ ਆਪਣੀ ਮਾਂ ਦੀ ਗੱਲ ਯਾਦ ਆ ਰਹੀ ਸੀ ਕਿ ਜਜ਼ਬਾਤੀ ਇਨਸਾਨ ਸ਼ਰਾਬੀ ਤੇ ਜੂਏਬਾਜ਼ ਨਾਲੋਂ ਵੀ ਖਤਰਨਾਕ ਹੁੰਦਾ, ਕਿਉਂਕਿ ਉਸਨੇ ਇੱਕ ਮਜ਼ਾਕ ਵਿੱਚ ਭੇਜੀ ਹੋਈ ਵੀਡੀਓ ਕਰਕੇ ਹੀ ਮੈਨੂੰ ਡਿਵੋਰਸ ਦੇ ਦਿੱਤਾ ਸੀ, ਜਦ ਕਿ ਮੈਂ ਉਸ ਨਾਲ ਕੁਝ ਵੀ ਬੁਰਾ ਨਹੀਂ ਕੀਤਾ ਸੀ। ਉਦੋਂ ਦੀ ਮੈਂ ਬਹੁਤ ਡਿਪਰੈਸ਼ਨ 'ਚ ਹਾਂ ਤੇ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਹੁਣ ਮੇਰੇ ਲਈ ਮੇਰੇ ਕਜ਼ਨ ਦੇ ਹਸਬੈਂਡ ਦਾ ਰਿਸ਼ਤਾ ਆਇਆ ਹੋਇਆ। ਉਹ ਮੇਰੇ ਨਾਲ ਵਾਅਦਾ ਕਰ ਰਿਹਾ ਕਿ ਮੈਂ ਤੈਨੂੰ ਹਮੇਸ਼ਾ ਖੁਸ਼ ਰੱਖਾਂਗਾ ਤੇ ਕਦੇ ਪਰੇਸ਼ਾਨ ਨਹੀਂ ਕਰਾਂਗਾ, ਮੈਂ ਤੈਨੂੰ ਪਿਆਰ ਕਰਦਾ। ਪਰ ਇਸ ਗੱਲ ਦਾ ਅਹਿਸਾਸ ਮੈਨੂੰ ਬਾਅਦ 'ਚ ਹੋਇਆ, ਇਸ ਲਈ ਮੈਂ ਆਪਣੀ ਪਤਨੀ ਨੂੰ ਵੀ ਛੱਡ ਦਿੱਤਾ। ਪਰ ਮੈਨੂੰ ਹੁਣ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਮੈਂ ਉਸ ਨਾਲ ਵਿਆਹ ਕਰਵਾਵਾਂ ਜਾਂ ਨਾ। ਕੀ ਇੱਕ ਮਾੜੇ ਤਜਰਬੇ ਤੋਂ ਬਾਅਦ ਦੁਬਾਰਾ ਇਨਸਾਨ ਦੂਜੇ ਤਜਰਬੇ ਲਈ ਤਿਆਰ ਹੋ ਸਕਦਾ? ਅਜੇ ਮੈਨੂੰ ਥੋੜ੍ਹਾ ਟਾਈਮ ਚਾਹੀਦਾ, ਕਿਉਂਕਿ ਨਾ ਤਾਂ ਅਜੇ ਮੇਰੀ ਇੰਨੀ ਉਮਰ ਆ ਤੇ ਨਾ ਹੀ ਮੇਰੇ ਡਿਵੋਰਸ ਨੂੰ ਇੰਨਾ ਟਾਈਮ ਹੋਇਆ। ਪਾਪਾ ਮੈਨੂੰ ਸਦਾ ਆਪਣੇ ਘਰ ਤਾਂ ਨਹੀਂ ਬਿਠਾ ਸਕਦੇ, ਪਰ ਮੇਰੇ ਪਾਪਾ ਦਾ ਕਹਿਣਾ ਕਿ ਪਹਿਲਾਂ ਤੂੰ ਆਪਣੀ ਮਰਜ਼ੀ ਕੀਤੀ ਸੀ, ਹੁਣ ਸਾਡੀ ਗੱਲ ਮੰਨ ਕੇ ਦੇਖ ਲਾ।
ਜੋ ਅਸੀਂ ਕਹਿੰਦੇ ਆਂ ਉਹ ਕਰ ਲਾ। ਇਹ ਇਨਸਾਨ ਮਾੜਾ ਨਹੀਂ ਆ, ਪਰ ਜੇ ਮੈਂ ਆਪਣੀ ਕਜ਼ਨ ਨੂੰ ਪੁੱਛਦੀ ਆਂ ਤਾਂ ਉਹ ਵੀ ਖੁਦ ਠੀਕ ਤਰ੍ਹਾਂ ਨਹੀਂ ਦੱਸਦਾ। ਉਹ ਕਹਿੰਦੀ ਆ ਨਾ ਕਿ ਮੇਰਾ ਕਿਸੇ ਨਾਲ ਕੋਈ ਸਬੰਧ ਆ, ਨਾ ਹੀ ਕੋਈ ਵਾਸਤਾ। ਮੈਂ ਕਿਸੇ ਨੂੰ ਨਾ ਕੋਈ ਸਲਾਹ ਮਸ਼ਵਰਾ ਮਾੜਾ ਦੇ ਸਕਦੀ ਆਂ ਤੇ ਨਾ ਹੀ ਚੰਗਾ। ਸੋ ਦੋਸਤੋ, ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤਾਂ ਕਿ ਮੇਰੀ ਥੋੜ੍ਹੀ ਬਹੁਤੀ ਮਦਦ ਹੋ ਸਕੇ।